ਕਿਸਾਨ ਜਥੇਬੰਦੀਆਂ ਵੀ ਦੋ ਫਾੜ ਨਜ਼ਰ ਆ ਰਹੀਆਂ।
ਕਿੰਨੇ ਕਿਸਾਨ ਸ਼ਹੀਦ ਹੋਏ ਨੇ, ਕਿੰਨੀਆਂ ਕੁਰਬਾਨੀ ਦੇ ਨੇ।
ਮੰਗਾਂ ਉਹੀ ਰਹਿਣਗੀਆਂ, ਜਿਵੇਂ ਐਮਐਸਪੀ ਦੀ ਗੱਲ ਕੀਤੀ, ਪਰਚੇ ਕੈਂਸਲ ਕਰਨ ਦੀ ਗੱਲ ਕੀਤੀ।
ਅੰਬਾਨੀਆਂ ਅਡਾਨੀਆਂ ਦੀ 14-14 ਹਜ਼ਾਰ ਕਰੋੜ ਮਤਲਬ ਕਰਜ਼ੇ ਮਾਫ ਕਰ ਰਹੀ ਹੈ, ਪਰ ਦੂਜੇ ਪਾਸੇ ਜਿਹੜੇ ਕਿਸਾਨ ਮਜ਼ਦੂਰਾਂ ਦੇ ਪਾਸੇ ਕੋਈ ਧਿਆਨ ਨਹੀਂ ਦਿਆ ਜਾ ਰਿਹਾ।
ਕਿੰਨੇ ਦਿਨ ਦਾ ਰਾਸ਼ਨ ਲੈ ਕੇ ਚੱਲੇ ਹੋ? ਪਹਿਲਾਂ ਤਾਂ ਕਹਿੰਦੇ ਸੀ ਨਾ ਵੀ ਮਹੀਨੇ ਦਾ ਰਾਸ਼ਨ ਲੈ ਕੇ ਗਏ, ਪਰ ਉੱਥੇ 11 ਮਹੀਨੇ ਲੱਗ
ਪਹਿਲਾਂ ਅੰਦੋਲਨ ਹੋਇਆ ਸੀ, ਉਹ ਮਤਲਬ ਬੇਸਮਝੀ 'ਚ ਹੋਇਆ, ਤਾਂ ਸਾਨੂੰ ਆਸ ਨਹੀਂ ਤੀ ਵੀ ਇੰਨਾ ਟਾਈਮ ਲੱਗ ਜੂਗਾ। ਵੀ ਜੇ ਸਾਨੂੰ ਗੋਲੀਆਂ ਦਾ ਸਾਹਮਣਾ ਵੀ ਕਰਨਾ ਪੈ ਜੇ ਤਾਂ ਕਰਾਂਗੇ। ਸਰਕਾਰਾਂ ਐਵੇਂ ਲੋਕਾਂ 'ਤੇ ਜ਼ੁਲਮ ਕਰਦੇ ਹੁੰਦੇ ਆ, ਪੁਰਾਣੇ ਟਾਈਮ ਆਪਾਂ ਦੇਖੇ ਨਾ ਲਗਾਤਾਰ।
16 ਦੇ ਬੰਦ ਤੁਹਾਡਾ ਸਮਰਥਨ ਹੈਗਾ ਜਾਂ ਤੁਸੀਂ ਉਸ ਨੂੰ ਠੀਕ ਨਹੀਂ ਮੰਨਦੇ?
ਬੀਜੇਪੀ ਸਰਕਾਰ ਤੋਂ ਲੋਕ ਦੁਖੀ ਨੇ, ਉਹ ਤਾਂ ਹੀ ਉਹ ਚੀਜ਼ ਹੈ ਨਾ ਡਰ ਆ। ਚਾਹੇ ਸਰਕਾਰ ਗੋਲੀਆਂ ਵਰਾਵੇ, ਕੁਛ ਕਰੇ, ਵੀ ਸ਼ਾਂਤਮਈ ਤਰੀਕੇ ਨਾਲ ਅਸੀਂ ਬੈਠੇ ਹਾਂ, ਵੀ ਮਾਰ ਲਓ ਭਾਈ ਸਾਨੂੰ ਮਾਰਨਾ।
On Air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਅੱਜ ਉਸ ਮੁੱਦੇ ਤੇ ਗੱਲ ਕਰਾਂਗੇ ਜਿਹੜਾ ਮੁੱਦਾ ਪੰਜਾਬ, ਹਰਿਆਣਾ, ਹਿਮਾਚਲ, ਕੇਂਦਰ ਤੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ। ਉਹ ਮੁੱਦਾ ਹੈ ਕਿਸਾਨਾਂ ਦਾ ਇੱਕ ਵਾਰ ਫੇਰ ਦਿੱਲੀ ਦੀ ਬਰੂਹਾਂ ਤੇ ਜਾ ਕੇ ਬੈਠਣ ਦਾ ਮੁੱਦਾ। ਮਤਲਬ ਕਿ 13 ਫਰਵਰੀ ਨੂੰ ਕਿਸਾਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਦਿੱਲੀ ਘੇਰੀ ਜਾਊਗੀ, ਪਰ ਇਸ ਦੇ ਵਿੱਚ ਵੀ ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ। ਸੋ ਉਹਨਾਂ ਸਵਾਲਾਂ ਦੇ ਜਵਾਬ ਲਈ ਸਾਡੇ ਕੋਲ ਅੱਜ ਪਹੁੰਚੇ ਨੇ ਕਿਸਾਨ ਯੂਨੀਅਨ ਦੇ ਨੇਤਾ ਗੁਰਧਿਆਨ ਸਿੰਘ, ਜੋ ਕਿ ਕ੍ਰਾਂਤੀਕਾਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਭਟੇੜੀ ਕਲਾਂ ਤੋਂ ਸੂਬਾ ਪ੍ਰਧਾਨ ਨੇ।
ਏਕਤਾ ਭਟੇੜੀ ਕਲਾਂ,
ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਜੀ on air ਦੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਸਵਾਲ ਦੀ ਗੱਲ ਕਰਦਾ ਮੈਂ, ਪਹਿਲਾਂ ਤਾਂ ਇਹ ਦੱਸੋ ਕਿ ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਹੈ ਸਟਾਰਟ ਕਰ ਦਿੱਤੀ ਗਈ ਹੈ ਕਿਸਾਨਾਂ ਵੱਲੋਂ? ਅਸੀਂ ਦੇਖ ਰਹੇ ਹਾਂ ਟਰੈਕਟਰ ਟਰੁਕਟਰ ਇੱਕ ਵਾਰ ਫਿਰ ਲਿਸ਼ਕਾਏ ਜਾ ਰਹੇ ਹਨ, ਟਰਾਲੀਆਂ ਫਿਰ ਤਿਆਰ ਕੀਤੀਆਂ ਜਾ ਰਹੀਆਂ।
ਅਨੁਰਾਗ ਜੀ, ਜੇ ਲੋਕਾਂ ਦੇ ਰੋਹ ਦੀ ਗੱਲ ਦੇਖੀਏ, ਬਹੁਤ ਵੱਡੇ ਪੱਧਰ ਤੇ ਤਿਆਰੀ ਹੋਈ ਆ ਕਿਉਂਕਿ ਲੋਕ ਪਹਿਲਾਂ ਬਹੁਤ ਜ਼ਿਆਦਾ ਦੁਖੀ ਤੇ ਜਿਹੜੇ ਲੋਕਾਂ ਤੇ ਪਹਿਲਾਂ ਪਰਚੇ ਦਰਜ ਤੇ ਜਾਂ ਕਿਸੇ ਦਾ ਟਰੈਕਟਰ ਉੱਥੇ ਦਿੱਲੀ ਦੇ ਅੱਜ ਤੱਕ ਖੜੇ ਨੇ, ਸਰਕਾਰ ਨੇ ਵਾਅਦਾ ਖਿਲਾਫੀ ਕਰੀ ਆ, ਕਾਨੂੰਨ ਦੀ ਵਿਵਸਥਾ ਜਿਵੇਂ ਲਖੀਮਪੁਰ ਖੀਰੀ ਵਾਲੇ, ਉਹ ਲੋਕਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ, ਰਹਿੰਦੀਆਂ ਮੰਗਾਂ, ਹੋਰ ਨਵੀਂ ਤੋਂ ਨਵੀਂ ਲੋਕਾਂ ਨੂੰ ਮਤਲਬ ਤੰਗ ਕਰਨ ਦੀਆਂ ਸਕੀਮਾਂ, ਜਿਵੇਂ ਚਿੱਪ ਵਾਲੇ ਮੀਟਰ ਨੇ, ਹਰ ਇੱਕ ਵਰਗ ਉਹਦੇ ਨਾਲ ਦੁਖੀ ਹੋਊਗਾ।
ਜੀ,
ਮਤਲਬ ਉਹਦੇ ਕਰਕੇ ਲੋਕ ਬਹੁਤ ਜ਼ਿਆਦਾ ਦੁਖੀ ਤੇ ਜਿਹੜੇ ਦਬੀ ਕੁਚਲੀ ਜਨਤਾ ਹੁੰਦੀ ਆ, ਉਹ ਲੋਕਾਂ ਦੀ ਆਵਾਜ਼ ਆ। ਬਹੁਤ ਜ਼ਿਆਦਾ ਵੱਡੀ ਤਿਆਰੀ ਆ। ਜੇ ਆਪਾਂ ਟਰੈਕਟਰ ਟਰਾਲੀਆਂ ਦੀ ਗੱਲ ਕਰੀਏ, ਪੂਰੇ ਪੰਜਾਬ ਦੇ ਵਿੱਚ ਵੱਡੀ ਤਾਦਾਦ 'ਚ ਜਾਣਗੇ, ਪੂਰਾ ਹਰਿਆਣਾ, ਪੂਰੇ ਭਾਰਤ ਦੇ ਲੋਕ, ਮਤਲਬ ਇੱਥੇ ਤੱਕ ਲੋਕਾਂ ਦੀ ਤਿਆਰੀ ਆ। ਮਤਲਬ ਜਿਹੜੇ ਲੋਕਾਂ ਕੋਲ ਸਾਧਨ ਨਹੀਂ ਆ, ਉਹ ਪੈਦਲ ਤੱਕ ਚੱਲਣ ਤੱਕ ਵੀ ਤਿਆਰ ਨੇ। ਜਿਵੇਂ ਆਦੀਵਾਸੀ ਦੀ ਆਪਾਂ ਗੱਲ ਕਰਦੇ ਹਾਂ, ਉਹ 5 ਲੱਖ ਦੇ ਲਗਭਗ ਉਹਨਾਂ ਦੀ ਆਬਾਦੀ ਆ। ਉਹ ਕਹਿੰਦੇ ਤੁਸੀਂ ਸਾਡਾ ਬਸ ਰਹਿਣ ਸਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਕਰਨਾ, ਅਸੀਂ ਪੈਦਲ ਯਾਤਰਾ ਕਰਕੇ ਉੱਥੇ ਅੰਦੋਲਨ ਵਿੱਚ ਪਹੁੰਚ ਜਾਵਾਂਗੇ। ਇਹ ਤੋਂ ਵੱਡੀ ਤਿਆਰੀ ਹੋਰ ਕੀ ਹੋ ਸਕਦੀ ਆ?
ਤਿਆਰੀ ਤਾਂ ਠੀਕ ਹੈ ਵੀ ਬਹੁਤ ਵੱਡੀ ਤਿਆਰੀ ਹੋਈ ਹੋਈ ਹੈ। ਮੰਗਾਂ ਉਹੀ ਰਹਿਣਗੀਆਂ, ਜਿਵੇਂ ਐਮਐਸਪੀ ਦੀ ਗੱਲ ਕੀਤੀ, ਪਰਚੇ ਕੈਂਸਲ ਕਰਨ ਦੀ ਗੱਲ ਕੀਤੀ, 10 ਮੰਗਾਂ ਦੀ ਤੁਸੀਂ ਜ਼ਿਕਰ ਕਰ ਰਹੇ ਹੋ, ਇੱਕ ਵਾਰ ਦੱਸੋ ਕਿਹੜੀਆਂ ਕਿਹੜੀਆਂ ਮੰਗਾਂ?
ਹਾਂਜੀ, ਦੇਖੋ ਇਹਦੇ ਵਿੱਚ ਪੂਰੇ ਦੋ ਫੋਰਮ ਜਿਹੜੀਆਂ ਮੰਗਾਂ ਨੇ, 10 ਮੰਗਾਂ ਨੇ, ਪੂਰੇ ਭਾਰਤ ਦੀਆਂ ਮੰਗਾਂ ਨੇ ਜਿਵੇਂ MSP ਦੀ ਹੋਊਗੀ, ਸਵਾਮੀਨਾਥਨ ਕਮੇਟੀ ਵਾਲੀ ਹੋਊਗੀ, ਬਾਕੀ ਰਹਿੰਦੀਆਂ ਮੰਗਾਂ ਜਿੰਨਾ ਜਿਹੜੇ ਕਾਨੂੰਨ ਦੀ ਵਿਵਸਥਾ, ਲਖਮੀਰ ਜਿਹੜਾ ਪਹਿਲੇ ਮਾਮਲੇ ਨੇ, ਜਿਸ ਤਰ੍ਹਾਂ ਉਹਦੇ ਵਿੱਚ ਪਰਚੇ ਦਰਜ ਹੋਣੇ ਜਾਂ ਮੁਆਵਜ਼ੇ ਦੀ ਮੰਗ ਆ ਵੀ 10-10 ਲੱਖ ਦਾ, ਜਾਂ ਉਹਨਾਂ ਕਿਸਾਨਾਂ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵਗੈਰਾ ਹੋ ਗਈਆਂ।
ਜੀ। ਜੀ ਜੀ।
ਬਾਕੀ ਕਿਸਾਨ ਕਰਜ਼ਾ, ਕਿਸਾਨ ਮਜ਼ਦੂਰ ਕਰਜ਼ਾ ਮੁਕਤੀ, ਕਿਉਂਕਿ ਇੱਕ ਪਾਸਾ ਸਰਕਾਰ ਜੇ ਆਪਾਂ ਗੱਲ ਕਰੀਏ ਅੰਬਾਨੀਆਂ ਅਡਾਨੀਆਂ ਦੀ 14-14 ਹਜ਼ਾਰ ਕਰੋੜ ਮਤਲਬ ਕਰਜ਼ੇ ਮਾਫ ਕਰ ਰਹੀ ਹੈ, ਪਰ ਦੂਜੇ ਪਾਸੇ ਜਿਹੜੇ ਕਿਸਾਨ ਮਜ਼ਦੂਰਾਂ ਦੇ ਪਾਸੇ ਕੋਈ ਧਿਆਨ ਨਹੀਂ ਦਿਆ ਜਾ ਰਿਹਾ। ਉਹਨਾਂ ਦੇ ਇੱਕ ਇੱਕ ਸਾਲ ਦਾ ਜਿਹੜੇ ਉਹ ਹੋ ਰਹੇ ਨੇ, ਸਾਨੂੰ ਲਗਾਤਾਰ ਐਵੇਂ ਉਹ ਕਰ ਰਹੇ ਨੇ। ਫਿਰ ਮਜ਼ਦੂਰਾਂ ਦੀ ਮੰਗ ਹੈ ਇਹਦੇ ਵਿੱਚ ਜਿਵੇਂ ਵਿਚਾਰਿਆਂ ਦੇ ਉਹਨਾਂ ਦੇ ਜਿਵੇਂ ਨਰੇਗਾ ਦਾ ਕੰਮ ਉਹਨੂੰ 200 ਮਿਲਣਾ, 200 ਦਿਨ ਮਿਲਣਾ ਚਾਹੀਦਾ, ਉਹਨੂੰ 100 ਦਿਨ ਮਿਲਦਾ।
ਜੀ,
ਦਿਹਾੜੀ ਘੱਟ ਤੋਂ ਘੱਟ ਉਹਨਾਂ ਦੀ 7 ਦਿਨ ਪ੍ਰਤੀ ਦਿਨ ਮਿਲਣੀ ਚਾਹੀਦੀ ਆ।
ਜੀ ਜੀ।
ਫਿਰ ਆਹ ਜਿਹੜਾ ਬਿਜਲੀ ਐਕਟ ਪ੍ਰਾਈਵੇਟ ਕਰ ਰਹੇ ਨੇ ਆਹ ਦੇਖੋ ਇਹਦੇ ਵਿੱਚ ਸੋਧ ਚਾਹੀਦੀ ਆ।
ਜੀ,
ਹੁਣ ਜ਼ਮੀਨਾਂ ਦੀ ਜਿਹੜਾ 2013 ਦੇ ਵਿੱਚ ਸੋਧ ਬਿੱਲ ਸੀ ਉਹ ਰਹਿਣਾ ਚਾਹੀਦਾ, ਕਿਉਂਕਿ ਜਿਹੜਾ ਅੱਜ ਕੇਂਦਰ ਸਰਕਾਰ ਦੁਆਰਾ ਸੂਬੇ ਨੂੰ ਅਧਿਕਾਰ ਦਿੱਤੇ ਜਾ ਰਹੇ ਨੇ ਵੀ ਬਿਨਾਂ ਸੋਚੇ ਸਮਝੇ ਵੀ ਜਿੱਥੇ ਵੀ ਕੋਈ ਰੋਡ ਕੱਢਣ ਲੋਕਾਂ ਦੀ ਕੋਈ ਸਲਾਹ ਨਹੀਂ, ਉਹਦੀ ਸੋਧ ਕਰਕੇ ਜਿਹੜਾ ਪਹਿਲਾਂ 2013 ਦੇ ਵਿੱਚ ਬਿੱਲ ਸੀ ਉਹ ਉਹੀ ਲਾਗੂ ਹੋਣਾ ਚਾਹੀਦਾ।
ਮਤਲਬ ਕਾਫੀ ਕੁਝ ਮੰਗਾਂ ਜਿਹੜੀਆਂ ਤੁਹਾਡੀਆਂ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਤੇ ਆਮ ਜਨਤਾ ਨਾਲ ਜੁੜੀਆਂ ਹੋਈਆਂ।
ਜੁੜੀਆਂ ਨੇ ਜੀ।
ਮਜ਼ਦੂਰਾਂ ਨੂੰ ਵੀ ਇਸ ਵਾਰ ਜਿਹੜੀ ਹੈ ਤਵੱਜੋ ਦਿੱਤੀ ਜਾ ਰਹੀ ਹੈ। ਪਹਿਲਾਂ ਵੀ ਕਿਸਾਨ ਮਜ਼ਦੂਰ ਦਾ ਜਿਹੜਾ ਸੰਘਰਸ਼ ਕਿਹਾ ਗਿਆ, ਪਰ ਇਸ ਵਾਰ ਲੱਗਦਾ ਖਾਸ ਤੌਰ ਦੇ ਉੱਤੇ ਮਜ਼ਦੂਰਾਂ ਨੂੰ ਨਾਲ ਜੋੜਿਆ ਗਿਆ।
ਅਸਲ ਜੀ ਦੇਖੋ, ਪਹਿਲਾਂ ਵੀ ਕਿਸਾਨ ਮਜ਼ਦੂਰ ਦੀ ਲੜਾਈ ਲਗਾਤਾਰ ਹੁੰਦੀ ਰਹੀ ਹੈ, ਚੱਲ ਰਹੀ ਹੈ, ਪਰ ਉਹਨਾਂ ਦੇ ਮੰਗਾਂ ਦਾ ਧਿਆਨ ਰੱਖਿਆ ਜਾਂਦਾ।
ਜੀ।
ਪਰ ਅਸਲ ਪਤਾ ਕੀ ਹੈ, ਜਿਹੜੀ ਪੂਰੇ ਭਾਰਤ ਵਰਗ ਦੀ ਜਿਹੜੀ ਲੜਾਈ ਆ, ਜਦੋਂ ਤੱਕ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਨਹੀਂ ਹੁੰਦੀ ਉਸ ਟਾਈਮ ਜਦੋਂ ਕਿਸਾਨ ਦੀ ਆਮਦਨ ਵੱਧ ਗਈ ਤਾਂ ਹਰ ਇੱਕ ਵਰਗ ਦੀ ਆਮਦਨ ਵੱਧ ਜਾਣੀ ਆ ਪਰ ਉਹਦੇ ਨਾਲ ਮਜ਼ਦੂਰ, ਆਮ ਵਰਗ, ਜਿਹੜਾ ਵੀ ਵਪਾਰੀ ਜਾਂ ਕੋਈ, ਹਰ ਇੱਕ ਦੀ ਆਮਦਨ ਵਧਣੀ ਜਦੋਂ ਤੱਕ ਜੇ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਹੁੰਦੀ ਆ।
ਜੀ, ਜੀ। ਇੱਥੇ ਗੱਲ ਕਰ ਲਾਂ ਮੈਂ, ਇਸ ਵਾਰ ਕਿਸਾਨ ਜਥੇਬੰਦੀਆਂ ਵੀ ਦੋ ਫਾੜ ਨਜ਼ਰ ਆ ਰਹੀਆਂ, ਕਿਉਂਕਿ ਤੁਹਾਡੇ ਨਾਲ ਜਿਹੜੀਆਂ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਉੱਥੇ ਜਾ ਕੇ ਘੇਰਾ ਕਰਨਾ ਦਿੱਲੀ ਦਾ, ਉਹ 18 ਜਥੇਬੰਦੀਆਂ ਨੇ ਉੱਤਰੀ ਭਾਰਤ ਦੀਆਂ, ਤੇ ਜਿਹੜੀਆਂ SKM ਕਿਸਾਨ ਸੰਯੁਕਤ ਮੋਰਚਾ ਬਣਿਆ ਸੀ ਉਹ ਗੈਰ ਰਾਜਨੀਤੀ ਜਿਹੜਾ ਉਹ ਤੁਹਾਡੇ ਨਾਲ ਇਸ ਵਾਰ ਨਜ਼ਰ ਨਹੀਂ ਆ ਰਿਹਾ।
ਨਹੀਂ, ਅਸਲ ਪਤਾ ਕੀ ਸੀ, ਜਦੋਂ ਪਹਿਲਾਂ ਅਸੀਂ ਦਿੱਲੀ ਅੰਦੋਲਨ ਲੜ ਕੇ ਆਏ, SKM ਆਇਆ, ਉੱਥੋਂ ਆ ਕੇ ਚਲੋ ਕਿਸੇ ਤਰ੍ਹਾਂ ਵੀ ਦੋ ਫੜ ਹੋ ਗਿਆ, ਉਹ ਕੋਈ ਵੋਟਾਂ 'ਚ ਪੋਲੀਟੀਕਲ ਹੋ ਗਏ ਜਾਂ ਹੋ ਗਏ, ਪਰ ਉਹ ਸਰਕਾਰ ਤਾਂ ਜਿਹੜੀਆਂ ਮੰਗਾਂ ਤੇ ਉਹ ਮੌਕੇ ਨਾਲ ਮੰਨ ਲਈਆਂ, ਪਰ ਵਾਅਦਾ ਖਿਲਾਫੀ ਕਰ ਗਈ।
ਜੀ।
ਉਹ ਉਸ ਟਾਈਮ SKM ਮੋਰਚੇ ਨੂੰ ਲੱਗਦਾ ਸੀ ਵੀ ਯਾਰ ਵੀ ਆਪਾਂ ਸ਼ਾਇਦ ਪਟ ਗਏ, ਮਤਲਬ ਆਪਾਂ ਦੁਬਾਰਾ ਇਕੱਠੇ ਹੋਈਏ ਜਾਂ ਨਾ ਹੋਈਏ, ਵੀ ਆਪਾਂ ਦਿੱਲੀ ਅੰਦੋਲਨ ਦੁਬਾਰਾ ਇਕੱਠੇ ਹੋ ਕੇ ਲੜ ਸਕਦੇ ਕਿ ਨਹੀਂ ਲੜ ਸਕਦੇ।
ਜੀ।
ਲੋਕ ਮਤਲਬ ਉਹਨੂੰ ਐਂ ਲੱਗੇ ਭੁਲੇਖਾ ਸੀ ਇੱਕ ਵੀ ਯਾਰ ਆਪਾਂ ਕਿਵੇਂ ਇਕੱਠੇ ਹੋਈਏ।
ਹੂੰ।
ਫਿਰ ਉਹਨੂੰ ਚਲਾਉਣ ਵਾਸਤੇ ਇੱਧਰ ਜਿਹੜਾ ਗੈਰ ਰਾਜਨੀਤਿਕ SKM Dallewal ਸਾਹਿਬ ਨੇ ਆਪਣਾ ਗਰੁੱਪ ਬਣਾ ਲਿਆ ਸੀ, ਰਾਜਾ ਸਾਹਿਬ ਅਲੱਗ ਹੋ ਗਏ ਸੀ, ਜਿਹੜੇ 32 ਜਥੇਬੰਦੀ ਸੀ ਉਹ ਅਲੱਗ ਹੋ ਗਈਆਂ ਸੀ।
ਹੂੰ। ਹੂੰ। ਜੀ।
ਚਲੋ ਪੰਧੇਰ ਸਾਹਿਬ ਦੀ ਜਥੇਬੰਦੀ ਉਹ ਅਲੱਗ ਸੀ ਪਹਿਲਾਂ ਤੋਂ ਹੀ।
ਹੂੰ।
ਉਹਦੇ ਬਾਅਦ ਪੰਧੇਰ ਸਾਹਿਬ ਨੇ ਉੱਤਰੀ ਭਾਰਤ ਦੀਆਂ ਅਲੱਗ-ਅਲੱਗ ਜਥੇਬੰਦੀਆਂ ਕਰਕੇ ਉੱਤਰੀ ਭਾਰਤ ਤੋਂ 18 ਕਿਸਾਨ ਜਥੇਬੰਦੀਆਂ ਨਾਮ ਦਿੱਤਾ ਹੈਗਾ ਉਹਨਾਂ ਨੂੰ, ਜਿਵੇਂ ਉਹਦੇ ਵਿੱਚ ਪੰਜਾਬ ਚੋਂ 6 ਸਟੇਟਾਂ ਚੋਂ ਹੋਇਆ, ਹਿਮਾਚਲ ਚੋਂ ਵੀ।
ਜੀ।
ਉਹ ਜਥੇਬੰਦੀ ਦਾ ਮਕਸਦ ਇਹ ਸੀ ਵੀ ਆਪਾਂ SKM ਨੂੰ ਫੇਰ ਦੁਬਾਰੇ ਕਾਇਮ ਕਰੀਏ, ਵੀ ਉਹ ਉੱਠਣ, ਮਤਲਬ ਕਿ ਵੀ ਇੱਥੇ ਤੱਕ ਸੀਮਿਤ ਨਾ ਰਹਿਣਾ, ਵੀ ਮਤਲਬ ਡੀਸੀ ਨੂੰ ਮੰਗ ਪੱਤਰ ਦੇ ਤੇ ਜਾਂ ਫਲਾਣੇ ਨੂੰ ਦੇ ਤੇ, ਵੀ ਦੇਖੋ ਲੋਕ ਦੁਖੀ ਨੇ, ਜਿਹੜੇ ਲੋਕਾਂ ਨੇ ਕਿਸਾਨਾਂ ਦੇ ਕਹਿਤਾ ਉਸ ਟਾਈਮ ਦਿੱਲੀ ਪਹੁੰਚਣ, ਕਿਸੇ ਪਰਚਾ ਦਰਜ, ਕਿਸੇ ਦਾ ਕੁਛ, ਕਿੰਨੇ ਕਿਸਾਨ ਸ਼ਹੀਦ ਹੋਏ ਨੇ, ਕਿੰਨੀਆਂ ਕੁਰਬਾਨੀ ਦੇ ਨੇ, ਵੀ ਯਾਰ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਜੀ। ਜੀ।
ਚਲੋ ਉੱਤਰੀ ਭਾਰਤ ਦੀ 18 ਕਿਸਾਨ ਜਥੇਬੰਦੀ ਜਦੋਂ ਪਹਿਲਾ ਪ੍ਰੋਗਰਾਮ ਤੇ ਆ ਵੀ ਆਪਾਂ ਨੇ ਚੰਡੀਗੜ੍ਹ ਗਵਰਨਰ ਦਾ ਘਿਰਾਓ ਕਰਨਾ, ਉਹਦੇ ਵਿੱਚ ਲੌਂਗੋਵਾਲ 'ਚ ਇੱਕ ਸਾਡਾ ਕਿਸਾਨ ਸ਼ਹੀਦ ਹੋਇਆ ਤਾ ਪ੍ਰੀਤਮ ਸਿੰਘ।
ਹਾਂ ਜੀ ਜੀ ਬਿਲਕੁਲ।
ਉਹ ਜਿਹੜਾ ਉਸ ਟਾਈਮ ਲੜਾਈ ਲੜੀ ਗਈ, ਮਤਲਬ 18 ਜਥੇਬੰਦੀਆਂ ਵੱਲੋਂ ਪੂਰੇ ਵਰਲਡ ਦੇ ਵਿੱਚ ਫੈਲੀ ਵੀ ਯਾਰ ਹਾਂ ਕਿਸਾਨ ਦੇ ਆ ਜੀ, ਹਾਂ ਵੀ ਲੋਕਾਂ ਵੱਲੋਂ ਧੱਕਾ ਹੋ ਰਿਹਾ।
ਲੌਂਗੋਵਾਲ ਜਾ ਕੇ ਵੀ ਧਰਨਾ ਦਿੱਤਾ, ਥਾਣੇ ਦੇ ਬਾਹਰ ਧਰਨਾ ਦਿੱਤਾ। ਹੂੰ
ਮਤਲਬ ਉਸ ਟਾਈਮ ਥੋੜ੍ਹੀ ਹੋਂਦ ਦੇ ਵਿੱਚ ਉੱਤਰੀ ਭਾਰਤ ਦੇ ਜਿਹੜੀ ਕਿਸਾਨ ਜਥੇਬੰਦੀ ਉਹ ਤੇ ਹੋਂਦ ਹੋ ਗਈ।
ਹੂੰ
ਚਲੋ ਉਹ ਤੋਂ ਬਾਅਦ ਉੱਤਰੀ ਭਾਰਤ ਦੀਆਂ ਕਿਸਾਨਾਂ ਜਥੇਬੰਦੀਆਂ ਨੇ ਫੇਰ ਇੱਕ ਅੰਦੋਲਨ ਦਿਆ, ਮਤਲਬ ਕਿ 3 ਦਿਨਾਂ ਰੇਲ ਰੋਕੋ ਅੰਦੋਲਨ ਪੂਰੇ ਪੰਜਾਬ ਦੇ ਵਿੱਚ, ਉਹ ਪੂਰਾ ਕਾਮਯਾਬ ਰਿਹਾ।
ਜੀ। ਹਾਂ ਬਿਲਕੁਲ।
ਉਹਦੇ ਵਿੱਚ ਪਿਛਲੇ ਦਿਨ 4 ਘੰਟੇ ਹਰਿਆਣਾ ਦੀ ਰੇਲ ਗੱਡੀਆਂ ਵੀ ਰੋਕੀਆਂ ਗਈਆਂ। ਉਹਦੇ ਨਾਲ ਮਤਲਬ ਪੂਰਾ ਉਤਸ਼ਾਹ ਹੋਇਆ, SKM ਨੂੰ ਵੀ ਲੱਗਿਆ ਜਾਂ ਹਾਂ ਆਪਾਂ ਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ। ਚਲੋ SKM ਨੇ ਫਿਰ ਇੱਕ ਐਲਾਨ ਕਰਿਆ ਵੀ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਜਥੇਬੰਦੀ ਇਕੱਠੇ ਹੋਏ ਵਿਚਾਰ ਕਰੀਏ।
ਜੀ।
ਉਹਦੇ ਵਿੱਚ 4-4 ਮੈਂਬਰੀ ਕਮੇਟੀ ਬਣੀ।
ਹੂੰ
ਚਲੋ ਲਗਾਤਾਰ 2-2 ਮੀਟਿੰਗਾਂ ਹੋਈਆਂ। ਉਹਦੇ ਵਿੱਚ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਜਿਹੜੀ 4 ਮੈਂਬਰੀ ਕਮੇਟੀ SKM ਕੋਲ ਗਈ।
ਜੀ।
ਚਲੋ ਗੱਲਬਾਤ ਚੱਲੀ, ਰੱਖਿਆ ਵੀ ਭਾਈ ਆਪਾਂ ਚਲੋ ਦਿੱਲੀ ਚੱਲਦੇ ਹਾਂ, ਇਕੱਠੇ ਹੋ ਜਾਣਾ ਸਾਰਾ ਕੁਛ।
ਹੂੰ
ਚਲੋ ਉਹਨਾਂ ਦੀ ਕੋਈ ਸਮਝ ਸੀ, ਉਹ ਦਿੱਲੀ ਜਾਣ ਵਾਸਤੇ ਤਿਆਰ ਨਹੀਂ ਹੋਏ ਵੀ ਜਾਂ ਹੋਰ ਟਾਈਮ ਭਾਲਦੇ ਸੀ ਵੀ ਆਪਾਂ ਸੋਚਾਂਗੇ ਜਾਂ ਕੋਈ ਵੀ ਗੱਲਬਾਤ ਹੋਈ।
ਜੀ।
ਪਰ ਉੱਤਰੀ ਭਾਰਤ ਦੀ 18 ਜਥੇਬੰਦੀ ਸੋਚਦੀ ਵੀ ਆਪਾਂ ਨੇ ਦਿੱਲੀ ਜਾਣਾ।
ਠੀਕ ਹੈ।
ਚਲੋ ਉਹ ਤੋਂ ਬਾਅਦ ਉਹ SKM ਗੈਰ ਰਾਜਨੀਤਿਕ ਡੱਲੇਵਾਲ ਸਾਹਿਬ ਕੋਲ ਗਏ।
ਹੂੰ
ਚਲੋ ਉਹ ਮੰਨ ਗਏ ਵੀ ਹਾਂ ਆਪਾਂ ਵਿਚਾਰ ਕਰ ਸਕਦੇ ਹਾਂ। ਚਲੋ ਦੋਨੋਂ ਜਥੇਬੰਦੀਆਂ ਵੱਲੋਂ ਇੱਕ ਪਹਿਲਾਂ ਪ੍ਰੋਗਰਾਮ ਤੈਅ ਕਰਿਆ ਗਿਆ ਵੀ ਜਿਵੇਂ ਜਿਹੜਾ ਪ੍ਰਦੂਸ਼ਣ ਮਤਲਬ ਪਰਾਲੀ ਦੇ ਮੁੱਦਿਆਂ 'ਤੇ ਬਹੁਤ ਪ੍ਰਦੂਸ਼ਣ ਵਾਸਤੇ ਬਹੁਤ ਲੋਕਾਂ 'ਤੇ ਪਰਚੇ ਦਰਜ ਹੋ ਰਹੇ ਤੇ ਸਰਕਾਰਾਂ ਤੰਗ ਕਰ ਰਹੀਆਂ ਤੀਆਂ।
ਜੀ। ਹਾਂ।
ਚਲੋ ਉਹਦਾ ਅੰਦੋਲਨ ਲੜਿਆ ਗਿਆ, ਉਹ ਬਹੁਤ ਵਧੀਆ ਕਾਮਯਾਬ ਰਿਹਾ। ਚਲੋ ਡੱਲੇਵਾਲ ਸਾਹਿਬ ਦੀ ਪਾਰਟੀ ਨੂੰ ਵੀ ਤੇ ਸਾਨੂੰ ਉੱਤਰੀ ਭਾਰਤ ਸਾਨੂੰ ਆਪਸ 'ਚ ਲੱਗੇ ਵੀ ਜਦ ਆਪਾਂ ਰਲ ਕੇ ਚੱਲ ਸਕਦੇ ਹਾਂ।
ਹੂੰ
ਚਲੋ ਦੋਨੋਂ ਫੋਰਮਾਂ ਵੱਲੋਂ ਫੇਰ ਇਕੱਠੇ ਹੋ ਕੇ ਵੀ ਜਦ ਸਾਨੂੰ ਲੱਗੇ ਵੀ ਆਪਾਂ ਦਿੱਲੀ ਦਾ ਐਲਾਨ ਕਰੀਏ।
ਜੀ।
ਚਲੋ ਦਿੱਲੀ ਦਾ ਐਲਾਨ ਕਰਿਆ ਗਿਆ। ਦਿੱਲੀ ਦੇ ਐਲਾਨ ਤੋਂ ਬਾਅਦ ਜਿਹੜੀਆਂ ਇਹ 10 ਮੰਗਾਂ ਨੇ ਉਹਨਾਂ ਆਪਾਂ ਸਹਿਮਤੀ ਬਣੀ ਵੀ ਮਤਲਬ ਕੁਛ ਮੰਗਾਂ ਰਲ ਮਿਲ ਕੇ ਵੀ ਦੇਖੋ ਦੋਨੋਂ ਫੋਰਮ ਦੀ ਤਿਆਰੀ ਸੀ।
ਹੂੰ
ਜਦੋਂ ਮੰਗਾਂ ਕਲੀਅਰ ਹੋ ਗਈਆਂ ਉਹਦੇ ਬਾਅਦ ਦੋ ਰੈਲੀਆਂ ਹੋਈਆਂ, ਜਿਵੇਂ ਜੰਡਿਆਲਾ ਗੁਰੂ ਕਾ ਜੰਡਿਆਲਾ ਅੰਮ੍ਰਿਤਸਰ, ਉਹ ਰੈਲੀ 'ਚ ਬਹੁਤ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਈ।
ਹੂੰ ਜੀ
ਉਹ ਤੋਂ ਬਾਅਦ ਬਰਨਾਲੇ ਵਿੱਚ ਹੋਈ, ਉਹ ਬਹੁਤ ਵੱਡੀ ਰੈਲੀ ਹੋਈ।
ਜੀ।
ਫਿਰ ਸਾਨੂੰ ਚੀਜ਼ ਦਾ ਮਤਲਬ ਅਹਿਸਾਸ ਵੀ ਹਾਂ ਲੋਕ ਯਾਰ ਜਾਣ ਨੂੰ ਤਿਆਰ ਨੇ,
ਮਤਲਬ ਲੱਗਿਆ ਵੀ ਕਿਸਾਨ ਹਜੇ ਜੁੜੇ ਹੋਏ ਨੇ ਤੇ ਇਕੱਠੇ ਹੁੰਦੇ ਆ, ਇਕੱਠੇ ਹੁੰਦੇ ਆ।
ਵੀ ਸਾਰੇ ਨਾਲ ਨੇ, ਇਕੱਠੇ ਹੋ ਰਹੇ ਨੇ, ਵੀ ਲੋਕਾਂ ਨੂੰ ਜ਼ਰੂਰਤ ਹੈ ਲੜਾਈ ਲੜਨ ਦੀ।
ਹੂੰ
ਚਲੋ ਐਲਾਨ ਹੋਣ ਦਾ ਹੁੰਦਾ ਅੱਜ ਤੁਸੀਂ ਦੇਖ ਹੀ ਰਹੇ ਹੋ ਉਹਦਾ।
ਕਿੱਦਾਂ ਦੀ ਤਿਆਰੀਆਂ, ਕਿੰਨੇ ਕੁ ਟਰੈਕਟਰ ਤੁਹਾਡੇ ਇੱਥੋਂ ਪਟਿਆਲੇ ਤੋਂ ਚਲੇ ਜਾਣਗੇ?
ਪਟਿਆਲੇ ਤੋਂ ਕਾਫੀ ਟਰੈਕਟਰ ਜਾਣਾ, ਘੱਟੋ ਘੱਟ 2-4 ਹਜ਼ਾਰ ਟਰੈਕਟਰ ਪਟਿਆਲੇ ਦੇ ਵਿੱਚੋਂ ਨਿਕਲਣਾ ਹੈ।
2-4 ਹਜ਼ਾਰ?
ਹਾਂ, ਪਟਿਆਲੇ ਦੇ ਵਿੱਚੋਂ।
ਕਿੰਨੇ ਦਿਨ ਦਾ ਰਾਸ਼ਨ ਲੈ ਕੇ ਚੱਲੇ ਹੋ? ਪਹਿਲਾਂ ਤਾਂ ਕਹਿੰਦੇ ਸੀ ਨਾ ਵੀ ਮਹੀਨੇ ਦਾ ਰਾਸ਼ਨ ਲੈ ਕੇ ਗਏ, ਪਰ ਉੱਥੇ 11 ਮਹੀਨੇ ਲੱਗ ਗਏ।
ਨਹੀਂ, ਅਸਲ ਹੁਣ ਪਤਾ ਕਿ ਜਿੱਦਾਂ ਪਹਿਲਾਂ ਅੰਦੋਲਨ ਹੋਇਆ ਤੀ, ਉਹ ਮਤਲਬ ਬੇਸਮਝੀ 'ਚ ਹੋਇਆ, ਤਾਂ ਸਾਨੂੰ ਆਸ ਨਹੀਂ ਤੀ ਵੀ ਇੰਨਾ ਟਾਈਮ ਲੱਗ ਜਾਊਗਾ।
ਹੂੰ
ਹੁਣ ਪਰ ਸਾਨੂੰ ਪਤਾ ਵੀ ਸਾਨੂੰ ਲੰਬੇ ਟਾਈਮ ਵਾਸਤੇ ਜਾਣਾ।
ਹਾਂ।
ਹੁਣ ਤਾਂ ਲੋਕ 6-6 ਮਹੀਨਿਆਂ ਦਾ ਘੱਟੋ ਘੱਟ ਰਾਸ਼ਨ ਪਾਣੀ ਲੈ ਕੇ ਜਾ ਰਹੇ ਨਾਲ ਹੀ ਪਹਿਲਾਂ ਹੀ, ਕਿਉਂਕਿ ਹੁਣ ਸਾਨੇ ਪ੍ਰੋਗਰਾਮ ਰੱਖਿਆ ਵੀ ਜਿਹੜੀ ਟਰਾਲੀ 'ਚ ਜਿੰਨੇ ਵੀ ਬੰਦੇ ਨੇ ਉਹ ਆਪ ਦਾ ਪ੍ਰਬੰਧ ਕਰਕੇ ਲੈ ਜਾਣ।
ਅੱਛਾ। ਹੂੰ। ਅੱਛਾ।
ਹਾਂ, ਵੀ ਪਿੰਡਾਂ ਤੋਂ ਹੀ ਨਾਲ ਦੀ ਨਾਲ ਲੈ ਕੇ ਜਾਣ। ਚਲੋ ਜਿਵੇਂ ਦਾ ਟ੍ਰੇਨ ਦੇ ਵਿੱਚ ਫਿਰ ਦੁਬਾਰਾ ਆਵਾਂ ਜਾਵਾਂਗਾ, ਉਵੇਂ ਚੱਲੇ ਜਾਣਾ।
ਹਾਂ ਹਾਂ।
ਵੀ ਵੱਡੀ ਤਿਆਰੀ ਦੇ ਵਿੱਚ ਆ। ਫਿਰ ਦੂਜੀ ਗੱਲ ਥੋੜ੍ਹੀ ਜਿਹੀ ਮੈਂ ਤਾਂ ਨਾਲ ਜੋੜ ਕੇ ਦੱਸਣਾ ਚਾਹੁੰਦਾ, ਜਿਹੜਾ ਮਤਲਬ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਉਹਦਾ ਨਾਮਕਰਨ ਗਏ, ਜਦੋਂ ਅਸੀਂ ਪੂਰੇ ਭਾਰਤ ਦੇ ਵਿੱਚ ਫਿਰੇ ਮੰਗਾਂ ਪਿੱਛੇ ਵੀ ਮੈਂ ਐਵੇਂ ਕਰਕੇ ਤਿਆਰੀ, ਉਹਦੇ ਵਿੱਚ 100 ਜਥੇਬੰਦੀਆਂ ਲਗਭਗ ਜੁੜ ਗਈਆਂ।
ਹੂੰ। ਅੱਛਾ।
ਫਿਰ ਇਹਦਾ ਨਾਮਕਰਨ ਕਰਿਆ ਗਿਆ ਚੰਡੀਗੜ੍ਹ KMM ਕਿਸਾਨ ਮਜ਼ਦੂਰ ਮੋਰਚਾ।
ਹੂੰ। ਅੱਛਾ।
ਹੁਣ ਜਿਹੜੀ ਆਹ ਲੜਾਈ ਲੜੀ ਜਾ ਰਹੀ ਆ ਦੋ ਫੋਰਮਾਂ ਵੱਲੋਂ ਆ, KMM ਕਿਸਾਨ ਮਜ਼ਦੂਰ ਮੋਰਚਾ ਤੇ ਦੂਜਾ ਗੈਰ ਰਾਜਨੀਤਿਕ SKM Dallewal ਸਾਹਿਬ ਦੇ। ਘੱਟੋ ਘੱਟ ਦੋਨਾਂ ਵਿੱਚ 100-100 ਜਥੇਬੰਦੀ ਹੈਗੀ ਆ।
ਹੂੰ। ਮਤਲਬ ਵੱਡੇ ਲੈਵਲ ਦੇ ਉੱਤੇ ਘਿਰਾਵ ਕਰਨ ਦੀ ਕੋਸ਼ਿਸ਼ ਹੈ।
ਜੀ ਜੀ ਜੀ।
ਪਰ ਕਹਿੰਦੇ ਬੜੀ ਅੜਚਨਾਂ ਆ ਰਹੀਆਂ। ਕੱਲ ਵੀ ਸਾਡੇ ਪੱਤਰਕਾਰ ਪਹੁੰਚੇ ਹੋਏ ਸੀਗੇ ਸ਼ੰਭੂ ਬਾਰਡਰ ਦੇ ਉੱਤੇ, ਉੱਥੇ ਵੱਡੇ ਵੱਡੇ ਪੱਥਰ ਰੱਖੇ ਜਾ ਰਹੇ ਆ, ਕੰਡਿਆਲੀ ਤਾਰਾਂ ਰੱਖੀਆਂ ਜਾ ਰਹੀਆਂ ਨੇ, ਮਿੱਟੀ, ਟਿੱਪਰ। ਜਿਵੇਂ ਪਹਿਲਾਂ ਰਸਤਾ ਰੋਕਿਆ ਤੇ ਉਸ ਤਰ੍ਹਾਂ ਹੀ ਸਾਰੀਆਂ ਤਿਆਰੀਆਂ ਚੱਲ ਰਹੀਆਂ, ਤਾਂ ਫਿਰ ਰੋਕ ਲੈਣਗੇ ਤੁਹਾਨੂੰ, ਹਰਿਆਣਾ ਟੱਪਣ ਨਹੀਂ ਦੇਣਗੇ?
ਨਹੀਂ, ਦੇਖੋ ਅਸਲ ਪਹਿਲਾਂ ਵੀ ਉਹਨਾਂ ਦੀ ਬਹੁਤ ਵੱਡੀ ਤਿਆਰੀ ਹੋ ਸੀ।
ਹੂੰ। ਨਹੀਂ, ਪਹਿਲਾਂ ਜਿਵੇਂ ਤੁਸੀਂ ਪਹਿਲੀ ਸਟਾਰਟਿੰਗ ਸੀਗੀ ਉਵੇਂ ਹੀ ਉਹਨਾਂ ਦੀ ਸਟਾਰਟਿੰਗ ਸੀ, ਪਰ ਤਾਂ ਹੁਣ ਉਹਨਾਂ ਨੂੰ ਟਾਈਮ ਮਿਲ ਗਿਆ ਕਿਉਂਕਿ ਅਨਾਉਂਸਮੈਂਟ ਹੋਈ ਹੋਈ ਹੈ।
ਨਹੀਂ, ਅਸਲ ਪਤਾ ਕਿ ਉਹਨਾਂ ਦੀ ਪਹਿਲਾਂ ਵੀ ਵੱਡੀ ਤਿਆਰੀ ਸੀ ਇਸ ਨਾਲੋਂ।
ਹੂੰ।
ਉਸ ਟਾਈਮ ਸਾਡੇ ਕੋਈ ਤਿਆਰੀ ਨਹੀਂ ਸੀ ਕਿਸਾਨਾਂ ਦੀ।
ਅੱਛਾ।
ਜਦੋਂ ਪਿਛਲਾ ਅੰਦੋਲਨ ਹੋਇਆ ਉਸ ਟਾਈਮ ਅਸੀਂ ਤਾਂ ਅਚਾਨਚੱਕ ਗਏ ਤੇ ਵੀ, ਪਰ ਉਹਨਾਂ ਦੀ ਤਿਆਰੀ ਵੱਡੀ ਸੀ ਪਹਿਲਾਂ।
ਹੂੰ।
ਇਸ ਵਾਰ ਜੇ ਉਹਨਾਂ ਦੀ ਵੱਡੀ ਤਿਆਰੀ ਤਾਂ ਕਿਸਾਨਾਂ ਦੀ ਵੱਡੀ ਤਿਆਰੀ ਆ।
ਕੀ ਕਰੋਗੇ ਫਿਰ ਜਿਹੜੇ ਉਹ ਲਗਾਤੇ ਉਹਨਾਂ ਨੇ ਪੱਥਰ ਲਗਾਤੇ, ਵੱਡੇ ਵੱਡੇ ਟਰਾਲੇ ਖੜਾ ਦੇਣਗੇ, ਮਿੱਟੀ ਰੱਖ ਦੇਣਗੇ?
ਕੁਛ ਕਾਰਨ ਅਸਲ ਜਿਹੜੀਆਂ ਮੰਗਾਂ ਦੀ ਆਰ ਪਾਰ ਦੀ ਲੜਾਈ ਆ। ਦੇਖੋ ਆਹ ਇਕੱਲੇ ਪੰਜਾਬ ਅੰਦੋਲਨ ਪੂਰੇ ਭਾਰਤ ਦਾ ਅੰਦੋਲਨ ਆ। ਸਾਰੇ ਭਾਰਤ ਦੇ ਲੋਕ ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈ ਰਹੇ ਨੇ ਵੱਧ ਚੜ੍ਹ ਕੇ। ਮਤਲਬ ਇੱਥੇ ਤੱਕ ਲੋਕਾਂ ਦੀ ਸੋਚ ਆ ਵੀ ਜੇ ਸਾਨੂੰ ਗੋਲੀਆਂ ਦਾ ਸਾਹਮਣਾ ਵੀ ਕਰਨਾ ਪੈ ਜੇ ਤਾਂ ਕਰਾਂਗੇ।
ਕਹਿੰਦੇ ਲਾ ਐਂਡ ਆਰਡਰ ਬੜਾ ਸਖਤ ਕਰਤਾ ਅੰਬਾਲੇ ਦੇ। ਤੁਸੀਂ ਦੇਖਿਆ ਹੋਣਾ ਕਿ SSP ਵੱਲੋਂ ਵੀ ਕਿਹਾ ਗਿਆ ਵੀ ਕਿਸੇ ਦਾ ਮੰਗਵਾ ਟਰੈਕਟਰ ਨਹੀਂ ਲੈ ਕੇ ਆਉਣਾ, ਕਿਸੇ ਨੂੰ ਟਰੈਕਟਰ ਮੰਗੇ ਤੇ ਨਹੀਂ ਦੇਣਾ, ਟਰਾਲੀ ਨਹੀਂ ਦੇਣੀ, ਕਿਰਾਏ ਦਾ ਟਰੈਕਟਰ ਟਰਾਲੀ ਨਾ ਦਿਓ। ਔਰ ਇਸ ਤੋਂ ਇਲਾਵਾ ਕਹਿੰਦੇ ਕਿ ਮਾਮਲਾ ਵੀ ਦਰਜ ਹੋਊਗਾ, ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਇਆ ਉਹਦਾ ਮਾਮਲਾ ਦਰਜ ਹੋਊਗਾ। ਵੱਖ-ਵੱਖ ਧਾਰਾਵਾਂ ਵੀ ਦੱਸ ਦਿੱਤੀਆਂ ਗਈਆਂ ਉਹਨਾਂ ਵੱਲੋਂ। ਕੀ ਲੱਗਦਾ ਨਹੀਂ ਵੀ ਫਿਰ ਨੌਜਵਾਨਾਂ 'ਚ ਜਾਂ ਕਿਸਾਨਾਂ 'ਚ ਥੋੜ੍ਹਾ ਡਰ ਬਣੂਗਾ?
ਨਹੀਂ ਜੀ, ਅਸਲ ਸਰਕਾਰਾਂ ਐਵੇਂ ਲੋਕਾਂ 'ਤੇ ਜ਼ੁਲਮ ਕਰਦੇ ਹੁੰਦੇ ਆ, ਪੁਰਾਣੇ ਟਾਈਮ ਆਪਾਂ ਦੇਖੇ ਨੇ ਲਗਾਤਾਰ। ਪਰ ਜਿਹੜੀ ਜਨਤਾ ਹੁੰਦੀ ਆ ਉਹ ਜਦ ਨਾ ਆਪਣਾ ਕਿਸੇ ਉਹ ਤੋਂ ਨਿਕਲ ਜਾਣਾ ਧਾਰ ਕਰ ਲੈਣਾ, ਕਿਉਂਕਿ ਉਹਨਾਂ ਦੀ ਆਪਣੇ ਹੱਕ ਸੱਚ ਦੀ ਲੜਾਈ ਆ, ਜ਼ਿੰਦਗੀ ਦੀ ਲੜਾਈ ਆ, ਬੱਚਿਆਂ ਦੇ ਭਵਿੱਖ ਦੀ ਲੜਾਈ ਆ, ਤਾਂ ਉਹ ਲੜਨਗੇ ਲੜਨਗੇ। ਦੇਖੋ ਕੁਰਬਾਨੀਆਂ ਤਾਂ ਆਪਾਂ ਪੁਰਾਣਾ ਇਤਿਹਾਸ ਚੱਕ ਲਓ, ਗੁਰੂਆਂ ਦਾ ਇਤਿਹਾਸ ਚੱਕ ਲਓ, ਉੱਥੇ ਵੀ ਇਹ ਚੀਜ਼ਾਂ ਹੁੰਦੀਆਂ ਰਹੀਆਂ ਨੇ।
ਹੂੰ।
ਮਤਲਬ ਪਰ ਜਿਹੜੇ ਜਦ ਪੰਜਾਬ ਪੁਰਾਣੇ ਪੰਜਾਬ 'ਚ ਆਪਾਂ ਗੱਲ ਕਰਦੇ ਹਾਂ, ਪੁਰਾਣੇ ਪੰਜਾਬ 'ਚ ਪੰਜਾਬ, ਹਰਿਆਣਾ, ਹਿਮਾਚਲ ਸਾਰੇ ਜੁਝਾਰੂ ਯੋਧੇ ਨੇ, ਜੁਝਾਰੂ ਲੋਕ ਨੇ।
ਜੀ।
ਪਹਿਲਾਂ ਨੇ ਇਹਨਾਂ 'ਤੇ ਬਹੁਤ ਤਸ਼ੱਦਦ ਹੋਏ ਨੇ, ਝੱਲੇ ਨੇ, ਹੁਣ ਵੀ ਝੱਲਣਗੇ।
ਮਤਲਬ ਸ਼ਾਂਤਮਈ ਤਰੀਕੇ ਨਾਲ ਸਰਕਾਰ ਜਿੰਨਾ ਮਰਜ਼ੀ ਐਕਸ਼ਨ ਕਰ ਲੇ, ਸ਼ਾਂਤਮਈ ਤਰੀਕੇ ਨਾਲ ਜਾਵਾਂਗੇ। ਜਾਂ ਤਾਂ ਸਰਕਾਰ ਸਾਨੂੰ ਗੋਲੀਆਂ ਮਾਰ ਕੇ ਵਾਪਸ ਕਰ ਦੂਗੀ, ਉਹ ਕਰ ਲੈ ਜਿਹੜਾ ਐਕਸ਼ਨ ਕਰਨਾ, ਪਰ ਅਸੀਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਪਹੁੰਚਾਂਗੇ। ਜੰਤਰ ਮੰਤਰ ਦਾ ਐਲਾਨ ਹੋ ਕਰਿਆ ਵਾ, ਦੇਖਦੇ ਹਾਂ ਸਰਕਾਰ ਕਿੱਥੇ ਤੱਕ ਉਹ ਕਰਦੀ ਹੈ।
ਅਨਿਲ ਵਿਜ ਗ੍ਰਹਿ ਮੰਤਰੀ ਨੇ ਹਰਿਆਣੇ ਦੇ, ਉਹਨਾਂ ਨੇ ਸਪਸ਼ਟ ਤੌਰ ਦੇ ਉੱਤੇ ਕਹਿ ਦਿੱਤਾ ਕਿ ਅਸੀਂ ਲਾਅ ਐਂਡ ਆਰਡਰ ਖਰਾਬ ਕਰਨ ਵਾਲੇ ਬਰਦਾਸ਼ਤ ਨਹੀਂ ਕਰਾਂਗੇ।
ਦੇਖੋ ਜੀ, ਜਿਹੜਾ ਇਹ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਨੇ, ਉਹ ਤਾਂ ਪਹਿਲਾਂ ਹੀ ਖਰਾਬ ਹੋਇਆ। ਦੱਸੋ ਠੀਕ ਕਿੱਥੇ ਆ? ਉਹ ਲਖੀਮਪੁਰ ਖੀਰੀ ਵਾਲੇ ਵਿੱਚ ਦੇਖ ਲੈਣਾ, ਅੱਜ ਤੱਕ ਉੱਥੇ ਉਹ ਲੋਕਾਂ ਨੂੰ ਇਨਸਾਫ ਮਿਲਿਆ ਕਿੱਥੇ ਕਿੱਥੇ? ਮਤਲਬ ਅਮੀਰਾਂ ਵਾਸਤੇ ਹੋਰ ਆ, ਗਰੀਬਾਂ ਵਾਸਤੇ ਹੋਰ ਆ, ਕਾਰਪੋਰੇਟ ਵਾਸਤੇ ਹੋਰ ਆ। ਜਿਹੜਾ ਲਾ ਆਰਡਰ ਦੀ ਗੱਲ ਕਰੋ ਤਾਂ ਪਹਿਲਾਂ ਹੀ ਖਰਾਬ ਆ, ਠੀਕ ਹੈ, ਦੱਸੋ ਕਿੱਥੇ ਆ? ਜਿਹੜੀ ਆ ਇਹਦੇ ਵਿੱਚ ਮੰਗ ਪਈ ਹੋਈ, ਕਿਸਾਨ ਆ ਮੰਗ ਨੂੰ ਲੈ ਕੇ ਜਾ ਰਹੇ ਨੇ, ਉਹ ਲਾ ਆਰਡਰ ਨੂੰ ਠੀਕ ਕਰਨ ਵਾਸਤੇ ਲੈ ਰਹੇ ਨੇ। ਜਦੋਂ ਦੇਖੋ ਕਿਸਾਨਾਂ ਪਰ ਲੋਕਾਂ ਦਾ ਇੰਨਾ ਭਰੋਸਾ ਹੋ ਗਿਆ, ਅਸੀਂ ਜਦੋਂ ਦਿੱਲੀ ਮੀਟਿੰਗ ਕਰ ਰਹੇ ਤੇ ਨਾ, ਉੱਥੇ ਸੁਪਰੀਮ ਕੋਰਟ ਦੇ ਜਿਹੜੇ ਜੱਜ, ਰਿਟਾਇਰ ਜੱਜ ਵਗੈਰਾ ਜਾਂ ਮਲਕ ਵਰਗੇ ਵਕੀਲ ਵਗੈਰਾ, ਜਿਹੜਾ ਉਹ ਕਹਿੰਦਾ ਯਾਰ MVL ਮਸ਼ੀਨਾਂ ਦਾ ਮਤਲਬ ਉਹ ਕਰ ਵਿਰੋਧ ਕਰ ਰਹੇ ਨੇ ਵੀ ਮਤਲਬ ਕਿ ਬੈਲਟ ਪੇਪਰ ਨਾਲ ਆਪਾਂ ਵੋਟਾਂ ਪਾਈਏ।
ਜੀ ਜੀ
ਉਹ ਲੋਕ ਸਾਡੇ ਕੋਲ ਆਏ, ਕਹਿੰਦੇ ਵੀ ਸਾਡੀ ਆਹ ਮੰਗ ਵਿੱਚ ਪਾਓ। ਸਾਨੇ ਕਿ ਵੀ ਨਹੀਂ ਹਾਂ ਜੀ ਹਾਂ, EVM ਦਾ ਵੀ ਆਹ ਮੰਗ ਸਾਡੀ ਵਿੱਚ ਪਾਓ।
EVM ਦੀ ਵਿਰੋਧ ਕੀਤਾ ਜਾ ਰਿਹਾ EVM ban ਕਰਨ ਵਾਸਤੇ। ਹਾਂਜੀ।
ਸਾਨੇ ਕਿ ਦੇਖੋ, ਸਾਨੂੰ ਉਹਨੂੰ ਇੱਕ ਗੱਲ ਕਰਿਆ ਵੀ ਦੇਖੋ ਜਿੰਨੀਆਂ ਵੀ BJP ਸਰਕਾਰ ਤੋਂ ਵਿਰੁੱਧ ਪਾਰਟੀਆਂ ਨੇ, ਉਹ ਇਕੱਠੀਆਂ ਹੋ ਕੇ ਉਹ ਲੜਨ ਆਹ ਲੜਾਈ, ਵੀ ਅਸੀਂ ਤੁਹਾਡਾ ਸਮਰਥਨ ਕਰ ਸਕਦੇ ਹਾਂ।
ਬਿਲਕੁਲ।
ਪਰ ਉਹ ਸਾਨੂੰ ਮੂਹਰੇ ਤੇ ਕਹਿਣ ਲੱਗੇ ਵੀ ਨਹੀਂ, ਜਿਹੜਾ ਕਿਸਾਨ ਔਰ ਮਜ਼ਦੂਰ ਮੋਰਚਾ ਲੜ ਸਕਦੇ ਹੋ ਤੁਸੀਂ ਇਹ ਲੜਾਈ ਪਾ, ਹੋਰ ਕੋਈ ਨਹੀਂ ਲੜ ਸਕਦਾ। ਇਹਦਾ ਕਾਰਨ ਮਤਲਬ ਕੀ ਆ?
ਪਰ ਕਈ ਵਾਰ ਨਾ ਕਿਸਾਨਾਂ ਵੱਲੋਂ ਜਦੋਂ ਲੋਕ ਪਰੇਸ਼ਾਨ ਹੁੰਦੇ, ਉਦੋਂ ਲੋਕਾਂ ਦਾ ਵਿਸ਼ਵਾਸ ਟੁੱਟਦਾ ਵੀ ਨਜ਼ਰ ਆਇਆ, ਜਿਸ ਤਰ੍ਹਾਂ ਕਿ ਬਹੁਤ ਸਾਰੇ ਧਰਨੇ ਲੱਗ ਜਾਂਦੇ ਆ, ਅਚਨਚੇਤ ਧਰਨੇ ਲੱਗ ਜਾਂਦੇ, ਟ੍ਰੈਫਿਕ ਦੀ ਵਿਵਸਥਾ ਤੁਸੀਂ ਦੇਖਿਆ ਨਾ, ਪਿੱਛੇ ਵੀਡੀਓਜ਼ ਵੀ ਆਈਆਂ ਕਿ ਲੋਕ ਪਰੇਸ਼ਾਨ ਹੋ ਕੇ ਲੜ ਵੀ ਪਏ ਉੱਥੇ। ਇਸ ਵਾਰ ਉਹਦਾ ਕੋਈ ਹੱਲ ਕੱਢਿਆ?
ਦੇਖੋ ਜੀ, ਅਸੀਂ ਸਾਰੇ ਲੋਕਾਂ ਨੂੰ ਪਹਿਲਾਂ ਹੀ ਅਪੀਲ ਕਰਦਾ ਸ਼ਾਂਤਮਈ ਤਰੀਕੇ ਨਾਲ, ਸਾਡਾ ਜਿਹੜਾ ਧਰਨਾ ਮੁਜ਼ਾਹਰਾ ਉਹ ਸ਼ਾਂਤਮਈ ਤਰੀਕੇ ਨਾਲ ਨੇ। ਸਾਡੀ ਲੜਾਈ ਦੇਖੋ ਦਿੱਲੀ ਗੱਲ ਆ, ਅਸੀਂ ਨਹੀਂ, ਜੇ ਸਾਡੇ ਲੋਕਾਂ ਨੂੰ ਲੱਗਦਾ ਸਾਡੇ ਨਾਲ ਵੀ ਜਦ ਅਸੀਂ ਹਰ ਇੱਕ ਵਰਗ ਨੂੰ ਨਾਲ ਕੇ ਜਿਹੜੇ ਵੀ ਮੰਗਣ ਲੱਗ, ਲੋਕ ਐਟੋਮੈਟਿਕ ਸਾਡਾ ਉਹਦੇ ਵਿੱਚ ਹਮਦਰਦੀ ਸਾਥ ਦੇ ਰਹੇ ਨੇ। ਅਸੀਂ ਲੋਕਾਂ ਨੂੰ ਪਹਿਲਾਂ ਅਪੀਲ ਕਰਕੇ ਹੀ ਦੱਸਾਂਗੇ ਜੋ ਕੋਈ ਇਹੋ ਜਿਹਾ ਪ੍ਰੋਗਰਾਮ ਵੀ ਕਰਾਂਗੇ ਬਾਈ ਆਪਾਂ ਨੇ ਆਹ ਪ੍ਰੋਗਰਾਮ ਕਰਨਾ, ਆਪਾਂ ਨੇ ਆਹ ਕਰਨਾ, ਲੋਕਾਂ ਦਾ ਸਹਿਯੋਗ ਜ਼ਰੂਰੀ ਆ। ਜਿਹੜੇ ਹਾਂ ਕੋਈ ਲੋਕ ਦੁੱਖ ਨੇ, ਕਿਸੇ ਨੂੰ ਐਂਬੂਲੈਂਸ ਵਗੈਰਾ, ਉਹਨਾਂ ਨੂੰ ਤੁਸੀਂ ਮਤਲਬ ਕਿ ਰਸਤੇ ਦਿਓ, ਉਹ ਤਾਂ ਆਲਰੇਡੀ ਪਹਿਲਾਂ ਵੀ ਕਰਦੇ ਹਾਂ। ਦੇਖੋ ਜਿਹੜਾ ਪਹਿਲਾਂ ਜਿਹੜੀਆਂ ਗੱਲਾਂ ਸੀਗੀਆਂ ਉਹ ਤਾਂ ਹੁਣ ਬਹੁਤ ਬਦਲਾਅ ਹੋ ਗਿਆ, ਕਿਉਂਕਿ ਜਿਹੜਾ ਹੁਣ ਆਹ ਮੋਰਚਾ ਲੜਿਆ ਜਾ ਰਿਹਾ ਆਹ ਪੂਰੀ ਸੋਚ ਸਮਝ ਨਾਲ, ਇਹਦੇ ਵਿੱਚ ਸਾਰੀਆਂ ਗੱਲਾਂ ਹੁਣ ਜਿਹੜੇ ਸਾਨੇ 10 ਇਹਦੇ ਵਿੱਚ ਮੰਗਾਂ ਰੱਖੇ ਨੇ, ਬੁੱਧੀਜੀਵੀਆਂ ਦੀ ਸਲਾਹ ਨਾਲ ਰੱਖੀਆਂ ਨੇ, ਹਰ ਇੱਕ ਗੱਲ ਆਪਾਂ ਇਕੱਲੀ ਇਕੱਲੀ ਬਹਿਸ ਕਰੇ ਪਤਾ ਕੀ ਜਵਾਬ ਦੇਣਾ, ਕੀ ਉਹ ਕਰਨਾ। ਐਵੇਂ ਜਿਹੜਾ ਆਮ ਲੋਕਾਂ ਨੂੰ ਇਹਦੇ ਵਿੱਚ ਕੋਈ ਦੁੱਖ ਉਹ ਨਹੀਂ ਕਰਿਆ ਜਾਊ, ਕਿਉਂਕਿ ਹਰ ਸਾਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਇਹਦੇ ਵਿੱਚ ਰੱਖੀਆਂ ਗਈਆਂ ਨੇ।
ਜੀ
ਸਾਨੂੰ ਆਸ ਆ ਵੀ ਉਹ ਸਾਡਾ ਇਹਦੇ ਵਿੱਚ ਸਾਥ ਦੇਣਗੇ, ਚਾਹੇ ਉਹ ਜਿੰਨੇ ਮਤਲਬ ਕੋਈ ਬੁੱਧੀਜੀਵੀ ਹੋ ਗਏ ਜਾਂ ਸਿੱਖ ਜਥੇਬੰਦੀਆਂ ਹੋ ਗਏ ਜਾਂ ਭਰਾਤਰੀ ਜਥੇਬੰਦੀਆਂ ਜਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਹੋ ਗਈਆਂ, ਜੋ ਵੀ ਜਥੇਬੰਦੀਆਂ ਹਰ ਇੱਕ ਵਰਗ ਦਾ ਅਸੀਂ ਹਰ ਜੀ ਜੀ।
ਸਾਥ ਦੇ ਰਿਹਾ, ਮਤਲਬ ਹਰ ਵਰਗ ਤੁਹਾਡੇ ਨਾਲ ਜੁੜ ਰਿਹਾ। ਇੱਕ ਮੀਟਿੰਗ ਹੋਈ ਜਿਹੜੇ ਚੰਡੀਗੜ੍ਹ ਦੇ ਵਿੱਚ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਬੈਠੇ ਉਹਦੇ ਵਿੱਚ, ਕੇਂਦਰੀ ਮੰਤਰੀ ਵੀ ਦੋ ਪਹੁੰਚੇ, ਉਹਦੇ ਤੁਸੀਂ ਵੀ ਸ਼ਾਮਿਲ ਹੋਏ ਸੀ?
ਨਹੀਂ, ਉਹਦੇ ਵਿੱਚ ਸਾਡੇ ਕਮੇਟੀ ਮੈਂਬਰ ਗਏ ਸੀ, ਮੈਂ ਉਹਦੇ ਵਿੱਚ ਸ਼ਾਮਿਲ ਸੀ।
ਅੱਛਾ, ਕੀ ਉੱਥੇ ਕੀ ਹੱਲ ਕੀ ਨਿਕਲਿਆ ਫਿਰ?
ਦੇਖੋ ਜਿਵੇਂ ਉਹਨਾਂ ਦੇ ਸੱਚੇ ਵਿਚਾਰ ਆ, ਉਹ ਦੋ ਕੁ ਗੱਲਾਂ ਮੰਨ ਰਹੇ ਸੀ ਵੀ ਜਿਵੇਂ ਤਾਂ ਇੱਕ ਤਾਂ ਇਹਨੂੰ ਖੇਤੀ ਨੂੰ ਪ੍ਰਦੂਸ਼ਣ ਰਹਿਤ ਕਰ ਦਿੰਦੇ ਹਾਂ, ਬਾਕੀ MSP ਤਾਂ ਕੁਛ ਟਾਈਮ ਗੱਲ ਹੋਈ ਸੀ ਵੀ ਚਲੋ ਇਹਦਾ ਉਹ ਕਰ ਦਿੰਦੇ ਹਾਂ।
ਠੀਕ ਹੈ।
ਬਸ ਇਹ ਦੋ ਗੱਲਾਂ ਆਪਾਂ ਸਹਿਮਤੀ ਬਣਾਉਂਦੇ ਤੇ, ਪਰ ਇਹਦੇ ਨਾਲ ਕੁਛ ਐਡੀ ਗੱਲ ਕੋਈ ਹੱਲ ਨਹੀਂ।
ਹੱਲ ਨਿਕਲਿਆ ਨਹੀਂ। ਫਿਰ ਇੱਕ 12 ਨੂੰ ਫਿਰ ਮੀਟਿੰਗ ਰੱਖੀ ਗਈ ਕੇਂਦਰ ਦੇ ਨਾਲ, ਹੁਣ ਦਿੱਲੀ 'ਚ ਮੀਟਿੰਗ ਹੋਊਗੀ, ਲੱਗਦਾ ਹੈ ਕਿ ਟਲ ਸਕਦਾ 13 ਵਾਲਾ ਕੰਮ?
ਦਿੱਲੀ 'ਚ ਮੀਟਿੰਗ ਨਹੀਂ, ਦੇਖੋ ਟਲਣ ਨਾਲ ਤਾਂ ਕੋਈ ਲੱਗਦਾ ਨਹੀਂ। ਜਾਂ ਤਾਂ ਉਹ ਜਿਹੜੀਆਂ 10 ਮੰਗਾਂ ਨੇ ਪੂਰੇ ਭਾਰਤ ਦੀਆਂ ਮੰਗਾਂ ਨੇ, ਜੇ ਆਪਾਂ ਕਿਸੇ ਵੀ ਕੁਛ ਬੰਦੇ ਨੂੰ ਉਹ ਕਰ ਦੇਣ ਨਹੀਂ ਹੋ ਸਕਦਾ, ਕਿਉਂਕਿ ਪੂਰੇ ਭਾਰਤ ਦੇ ਲੋਕ ਦੁਖੀ ਨੇ। ਦੂਜੀ ਗੱਲ, ਜਿਹੜੀ BJP ਸਰਕਾਰ ਨੇ ਵਾਅਦਾ ਖਿਲਾਫੀ ਕਰੀ ਹੈ, ਲੋਕਾਂ ਦਾ ਵਿਸ਼ਵਾਸ ਨਹੀਂ ਖੜਨਾ ਚੀਜ਼ ਪਾ।
ਹੂੰ
ਮੰਗਾਂ ਤਾਂ ਹੁਣ ਜਿਹੜੀਆਂ ਪਹਿਲਾਂ ਮੰਨਿਆ ਤਿੰਨ ਕਾਲਾ ਕਾਨੂੰਨਾਂ ਦੀ, ਉਹ ਫੇਰ ਦੁਬਾਰੇ ਟੇਢੇ ਢੰਗ ਨਾਲ ਲਾਗੂ ਕਰਨ ਲੱਗ ਗਏ, ਉਹ ਵੀ ਨਹੀਂ ਮੰਨੀਆਂ ਗਈਆਂ ਵੀ ਤੁਹਾਡੇ ਉਹ ਹੋ ਗਈ। ਉਹਦੇ ਕਰਕੇ ਆਹ ਲੱਗਦਾ ਵੀ ਲੋਕਾਂ ਦਾ ਵਿਸ਼ਵਾਸ ਆ ਵੀ ਯਾਰ ਆਪਾਂ ਨੂੰ ਦਿੱਲੀ ਜਾਣਾ ਹੀ ਚਾਹੀਦਾ। ਜੇ ਲੀਡਰਸ਼ਿਪ ਮਤਲਬ ਪਿੱਛੇ ਮੁੜਨ ਦੀ ਸੋਚਦਾ ਤਾਂ ਲੋਕਾਂ ਉਹਨਾਂ ਨੂੰ ਮੁੜਨ ਨਹੀਂ ਦੇਣਾ, ਕਿਉਂਕਿ ਲੋਕਾਂ ਕੋਲ ਪਹਿਲਾਂ ਹੀ ਬੇਭਰੋਸਗੀ ਹੋ ਚੁੱਕੀ ਹੈ ਨਾ, ਵਾਅਦਾ ਖਿਲਾਫੀ ਹੋ ਚੁੱਕੀ ਹੈ।
ਹੂੰ ਪਰ ਕਿਸਾਨ ਜਥੇਬੰਦੀਆਂ ਵੀ ਆਪਸ ਦੇ ਵਿੱਚ ਕ੍ਰੈਸ਼ ਹੋਈਆਂ ਸੀਗੀਆਂ, ਕਿਤੇ ਨਾ ਕਿਤੇ ਲੱਗਿਆ ਸੀ ਪੈਸੇ ਦੇ ਲੈਣ ਦੇਣ ਨੂੰ, ਹਿਸਾਬ ਕਿਤਾਬ ਨੂੰ ਲੈ ਕੇ, ਫਿਰ ਜਥੇਬੰਦੀਆਂ ਟੁੱਟੀਆਂ ਵੀ ਸੀਗੀਆਂ।
ਦੇਖੋ ਅਸਲ ਕਈ ਵਾਰੀ ਨਾ ਸਰਕਾਰਾਂ ਦੀ ਇਹ ਚਾਲ ਹੁੰਦੀ ਆ, ਕਿਉਂਕਿ ਜ਼ਿਆਦਾ ਕਿਸਾਨ ਲੀਡਰ ਸਰਕਾਰਾਂ ਭਾਰੀ ਪੈਣ ਲੱਗ ਜਾਂਦੇ, ਉਹ ਤੋੜਨੇ ਹੁੰਦੇ ਨੇ ਕਿਸੇ ਤਰੀਕੇ ਗੱਲ। ਮਤਲਬ ਕੁਛ ਗੱਲਾਂ ਆਪਾਂ ਨਹੀਂ ਕਹਿ ਸਕਦੇ ਸੱਚੀ ਹੋ ਸਕਦੇ, ਕਿਉਂ ਜਿਹੜੀ ਸਰਕਾਰ ਆ ਸਭ ਕੁਛ ਵੀ ਕਰ ਸਕਦੀ ਆ ਲੋਕਾਂ ਨੂੰ ਤੋੜਨ ਵਾਸਤੇ, ਸਾਰਾ ਕੁਛ ਇਹਨਾਂ ਕੋਲ ਹੈਗਾ।
ਤੁਸੀਂ ਵੀ ਬੜਾ ਸੰਘਰਸ਼ ਕਰਿਆ ਉਦੋਂ, ਅਸੀਂ ਦੇਖਿਆ ਤੁਹਾਡਾ ਹੀ ਧਰਨਾ ਲੱਗਦਾ ਸੀ ਇੱਥੇ ਵੱਡਾ, ਪਰ ਫਿਰ ਤੁਸੀਂ ਅੱਡ ਹੋ ਗਏ ਜਥੇਬੰਦੀ ਤੋਂ, ਵੱਡੀ ਜਥੇਬੰਦੀ ਤੁਸੀਂ ਆਪਣੀ ਜਥੇਬੰਦੀ ਬਣਾ ਲਈ।
ਦੇਖੋ ਲਗਾਤਾਰ ਚੱਲਦਾ ਆਉਂਦਾ। ਸਾਡੀ ਮਤਲਬ ਜਥੇਬੰਦੀ ਇਹਦੇ ਵਿੱਚ ਅਲੱਗ ਹੋਣ ਦਾ ਸੀ, ਜਿਹੜੀ ਪਹਿਲਾਂ ਜਥੇਬੰਦੀ 'ਚ ਥੋੜ੍ਹਾ ਬੀਬੀਆਂ ਦਾ ਸਤਿਕਾਰ ਘੱਟ ਸੀ, ਸਾਨੂੰ ਇਹਦੇ ਵਿੱਚ 50% ਹਿੱਸੇਦਾਰੀ ਬੀਬੀਆਂ ਦੀ ਵੀ ਰੱਖੀ ਹੈ ਵੀ ਯਾਰ।
ਮੈਂ ਦੇਖਿਆ ਤੁਹਾਡੇ ਧਰਨੇ ਸਾਰੇ ਬੀਬੀਆਂ ਬਹੁਤ ਵੱਡੇ ਲੈਵਲ ਤੇ, ਤੁਸੀਂ ਰਿਲਾਇੰਸ ਘੇਰ ਕੇ ਬੈਠੇ ਰਹੇ, ਟੋਲ ਤੁਸੀਂ ਤੁਹਾਡੀ ਜਥੇਬੰਦੀ ਨੇ ਮੇਰੇ ਖਿਆਲ ਉਸ ਟਾਈਮ ਮੇਨ ਰੋਡ ਤੇ ਬੰਦ ਕੀਤਾ ਸੀਗਾ, ਤੇ ਆਹ ਰਿਲਾਇੰਸ ਵਾਲਾ ਵੀ ਤੁਹਾਡੀ ਜਥੇਬੰਦੀ ਬੈਠੀ ਸੀ ਉਸ ਵਕਤ।
ਜੀ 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 ਜੀ
ਠੀਕ ਹੈ, ਬੀਬੀਆਂ ਦਾ ਮਤਲਬ ਤੁਸੀਂ ਸਤਿਕਾਰ ਵਧਾਇਆ, ਉਹ ਜਿਹੜਾ ਹੈ ਘੱਟ ਕਰ ਰਹੇ ਸੀ।
ਹਾਂ, ਜੋ ਵੱਡੀ ਜਥੇਬੰਦੀ ਦੇ ਸਾਹਮਣੇ ਫਿਰ ਇਹਦਾ ਵਿਧਾਨ ਸ਼ੁਰੂ ਤੋਂ ਬਣਾਇਆ ਵਿਚਾਰਾ ਵੀ ਆਪਾਂ ਬੀਬੀਆਂ ਆਪਣੇ ਨਾਲ ਇੰਨਾ ਸਾਥ ਦੇ ਰਹੀ ਨੇ, ਆਪਾਂ ਇਹਨੂੰ ਨਾਲ ਲੈ ਕੇ ਚੱਲੀਏ, ਵੀ ਇਹਨਾਂ ਨੂੰ ਸੂਬੇ ਲੈਵਲ 'ਤੇ ਉੱਚ ਅਹੁਦੇ ਦੇਈਏ ਅਤੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਜਾਂ ਉਹਨਾਂ ਡਿਮਾਂਡ ਨੇ ਆਪਾਂ ਉਹ ਵੀ ਪੂਰੀਆਂ ਕਰੀਏ, ਜਿਹੜਾ ਦੁੱਖ ਨੇ ਉਹ ਵੀ ਦੂਰ ਕਰੀਏ।
ਹੂੰ ਹੂੰ ਜੀ। ਚਲੋ ਹੁਣ ਇੱਕ ਗੱਲ ਹੋਰ ਹੈ ਵੀ ਜਿਹੜੇ 16 ਦਾ ਬੰਦ ਹੈ, ਉਹ 16 ਦੇ ਬੰਦ ਤੁਹਾਡਾ ਸਮਰਥਨ ਹੈਗਾ ਜਾਂ ਤੁਸੀਂ ਉਸ ਨੂੰ ਠੀਕ ਨਹੀਂ ਮੰਨਦੇ?
ਨਹੀਂ, ਅਸੀਂ ਅਸਲ ਉਹਨੂੰ ਠੀਕ ਨਹੀਂ ਮੰਨਦੇ। ਅਸੀਂ ਤਾਂ ਉਹ ਜਥੇਬੰਦੀ ਨੂੰ ਅਪੀਲ ਕਰਦੇ ਹਾਂ ਵੀ ਭਾਈ ਦੇਖੋ ਆਪਣੀ ਲੜਾਈ ਆ ਸੈਂਟਰ ਗੱਲ, ਆਪਾਂ ਇਕੱਠੇ ਹੋ ਕੇ ਉਧਰ ਵੱਲ ਵਧੀਏ ਸਾਰਿਆਂ ਨੂੰ, ਕਿਉਂਕਿ ਜਦੋਂ ਜਿਵੇਂ ਆਪਾਂ ਪਹਿਲਾਂ ਅੰਦੋਲਨ ਚੱਲਦਾ ਸੀ ਵੀ ਹਰ ਇੱਕ ਵਰਗ ਜਿਹੜਾ ਭਾਰਤ ਦਾ ਨਾਗਰਿਕ ਆ ਉਹ ਉਹਦੀ ਲੜਾਈ ਆ, ਵੀ ਜਦੋਂ ਤੱਕ ਆਪਾਂ ਸਾਰੇ ਇਕੱਠੇ ਹੋ ਕੇ ਲੜਾਈ ਲੜਾਂਗੇ ਤਾਂ ਵਧੀਆ ਗੱਲ ਆ।
ਹੂੰ ਹੂੰ ਠੀਕ ਹੈ। ਹੂੰ ਹੂੰ
ਦੇਖੋ ਸਰਕਾਰਾਂ ਦੀ ਸੋਚ ਹੁੰਦੀ ਵੀ ਇਹ ਪਟਣਾ ਜਾਂ ਆਹ ਚੀਜ਼ਾਂ ਹੋਣ, ਆਪਾਂ ਇਹੋ ਜਿਹਾ ਉਹ ਨਾ ਕਰੀਏ, ਵੀ ਇਕੱਠੇ ਹੋ ਕੇ ਆਪਾਂ ਅਸਲ ਦਿੱਲੀ ਨਾਲ ਲੜੀਏ, ਪਹਿਲਾਂ ਜਿਹੜੀ ਆਪਣਾ ਮੰਗਾਂ ਨੇ ਉਹ ਬਣਾਈਏ।
ਜਿਹੜੀ ਇਹ ਆਪਸੀ ਕਿਸਾਨਾਂ ਦੇ ਜਿਹੜਾ ਮਤਭੇਦ ਲਾ ਲਈਏ ਜਾਂ ਮਨਭੇਦ ਲਾ ਲਈਏ ਹੈਗੇ ਆ, ਇਹਦਾ ਕਿਤੇ ਕੇਂਦਰ ਨੂੰ ਫਾਇਦਾ ਤਾਂ ਨਹੀਂ ਹੋ ਜਾਊਗਾ?
ਦੇਖੋ ਅਸਲ ਇਹ ਜਿਹੜੀਆਂ ਗੱਲਾਂ ਨੇ ਮਤਲਬ ਕਿ ਮੀਡੀਆ 'ਚ ਬਿਆਨਬਾਜ਼ੀ ਉਹ ਇੱਕ ਅਲੱਗ ਵਿਸ਼ਾ, ਪਰ ਜਿਹੜੀ ਸੱਚਾਈ ਹੈ ਨਾ, ਜਿਹੜਾ ਹੁਣ ਅੰਦੋਲਨ ਲੜਿਆ ਜਾ ਰਿਹਾ ਉਹ ਚਿਹਰੇ ਦੇਖ ਕੇ ਲੜਾ ਜਾ ਰਿਹਾ।
ਹੂੰ ਜੀ।
ਜਿਹੜੇ ਲੋਕਾਂ ਨੇ ਜ਼ੀਰੋ ਲੈਵਲ 'ਤੇ ਗਰਾਊਂਡ 'ਤੇ ਕੰਮ ਕਰਿਆ ਵਾ, ਇਸ ਟਾਈਮ ਉਹ ਲੀਡਰ ਉਹਦੀ ਇਹਦੀ ਅਗਵਾਈ ਕਰ ਰਹੇ ਨੇ ਮੋਰਚੇ ਦੀ।
ਜਿਵੇਂ ਤੁਸੀਂ?
ਅਸੀਂ ਵੀ ਹਾਂਜੀ ਜ਼ੀਰੋ ਲੈਵਲ ਤੇ ਰਿਹਾ ਵਾ, ਜਾਂ ਆਪਾਂ ਹਰਿਆਣਾ ਵਿੱਚ ਕਹਿ ਸਕਦੇ ਹਾਂ ਜਾਂ ਯੂਪੀ ਦੇ ਵਿੱਚ। ਅਸਲ ਮਤਲਬ ਜਿਹੜੇ ਪਹਿਲਾਂ ਚਿਹਰੇ ਹੁੰਦੇ ਸੀ ਉਹਨਾਂ ਨੂੰ ਮਤਲਬ ਕਿ ਉੱਪਰ ਤੱਕ ਪਤਾ ਸੀ, ਨੌਲੇਜ ਸੀ, ਪਰ ਜਿਹੜੇ ਲੋਕਾਂ ਨੇ ਜ਼ੀਰੋ ਗਰਾਊਂਡ ਤੇ ਲੜਾਈ ਲੜੀ ਆ, ਅਸਲ ਇਹਦਾ ਕਾਰਨ ਵੀ ਆਹੀ ਬਣਿਆ ਵੀ ਆਪਾਂ ਨੂੰ ਅੰਦੋਲਨ ਲੜਨਾ ਕਿਉਂ ਪਿਆ, ਕਿਉਂਕਿ ਜਿਹੜੇ ਬੜੇ ਚਿਹਰੇ ਤੋਂ ਉਹਨਾਂ ਕੋਲ ਤਾਂ ਕੋਈ ਪਹੁੰਚ ਕਰ ਨਹੀਂ ਸਕਦਾ। ਜ਼ਿਆਦਾ ਅਸੀਂ ਪਿੰਡਾਂ ਕੋਲ ਲੋਕ ਜਾਂਦੇ ਤੇ ਉਹ ਸਾਨੂੰ ਸਿੱਧੇ ਕਹਿੰਦੇ ਵੀ ਸਾਡੇ ਤਾਂ ਮੁੰਡੇ ਤੁਹਾਨੂੰ ਮਰਵਾ ਤੇ ਦੱਸੋ ਕੀ ਕਰਿਆ, ਜਾਂ ਸਾਡੇ ਦੇ ਬੱਚੇ ਪਰਚੇ ਪਏ ਨੇ ਦੱਸੋ ਤੁਸੀਂ ਕੀ ਕਰ ਰਹੇ ਹੋ। ਉਹ ਜਿਹੜੇ ਦੁੱਖ ਦਰਦ ਤੇ ਉਹ ਲੋਕ ਸਾਨੂੰ ਦੱਸਦੇ ਤੇ ਅਸੀਂ ਉੱਪਰ ਜਾ ਕੇ ਦੱਸਦੇ ਤੇ ਇਹਨਾਂ ਨੂੰ ਮਤਲਬ ਲੀਡਰਸ਼ਿਪ ਨੂੰ ਲੱਗਦਾ ਵੀ ਆਪਾਂ ਜਾਂ ਲੜ ਸਕਦੇ ਜਾਂ ਨਹੀਂ ਲੜ ਸਕਦੇ ਹਾਂ, ਉਹ ਸਾਨੂੰ ਜੋ ਕਹਿੰਦੇ ਤੇ ਅਸੀਂ ਉਵੇਂ ਲੋਕਾਂ ਨੂੰ ਉਹ ਕਰ ਦਿੰਦੇ। ਪਰ ਲੋਕਾਂ ਜਿਹੜਾ ਗੁੱਸਾ ਤੇ ਜਿਹੜਾ ਪਿੰਡਾਂ 'ਚ ਕੰਮ ਕਰਨ ਜੋ ਲੋਕਾਂ ਦਾ ਗੁੱਸਾ ਉਹ ਤੋਂ ਕੱਢਣਗੇ ਨਾ।
ਮਤਲਬ ਉਹ ਗੁੱਸਾ, ਉਹ ਰੋਸ਼ ਲੋਕਾਂ ਦਾ ਤੁਹਾਨੂੰ ਡਾਇਰੈਕਟ ਝੇਲਣਾ ਪੈ ਰਿਹਾ ਸੀ, ਇਸ ਕਰਕੇ ਤੁਹਾਨੂੰ ਲੱਗਦਾ ਵੀ ਹੁਣ ਮੰਗਾਂ ਦੇ ਲਈ ਇੱਕ ਵਾਰ ਫੇਰ ਦੁਬਾਰਾ ਜਿਹੜਾ ਹੈ ਉਸ ਤਰ੍ਹਾਂ ਦਾ ਧਰਨਾ ਦੇਣਾ ਜਾਏ।
ਹਾਂਜੀ।
ਗੱਲ ਕਰ ਲਈਏ 13 ਤਰੀਕ ਦੀ, ਕਿੰਨੇ ਵਜੇ ਦਾ ਤੁਹਾਡਾ ਸਿਸਟਮ ਨਿਕਲਣ ਦਾ, ਕਿੰਨੇ ਵਜੇ ਤੁਸੀਂ ਤੁਰੋਗੇ, ਕਿੰਨੇ ਵਜੇ ਤੁਸੀਂ ਹਰਿਆਣਾ ਦੇ ਬਾਰਡਰ ਤੇ ਪਹੁੰਚੋਗੇ? ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਆਰਾਮ ਨਾਲ ਨਿਕਲ ਜਾਓਗੇ, ਪਰ ਜਦੋਂ ਸ਼ੰਭੂ ਬਾਰਡਰ ਆ ਜਾਊਗਾ ਜਾਂ ਉਧਰਲੇ ਪਾਸੇ ਲਾ ਲਈਏ ਆਪਾਂ ਪਾਤੜਾਂ ਵਾਲੇ ਪਾਸੇ ਤੋਂ, ਉਹ ਬਾਰਡਰ ਆ ਜਾਣਗੇ, ਉੱਥੇ ਬੜੀ ਦਿੱਕਤ ਹੋਊਗੀ। ਉੱਥੇ ਕਿੰਨੇ ਵਜੇ ਦਾ ਕੂਚ ਕੀਤਾ, ਕਿੰਨੇ ਵਜੇ ਦਾ ਲੋਕਾਂ ਨੂੰ ਸਮਾਂ ਦਿੱਤਾ?
ਸਮਾਂ ਜੀ ਅਸਲ ਜਿਵੇਂ ਹੁਣ ਅੰਮ੍ਰਿਤਸਰ ਤੋਂ ਲੋਕਾਂ ਨੇ ਚੱਲਣਾ, ਉਹ 11 ਤਰੀਕ ਨੂੰ ਚੱਲ ਜਾਣਗੇ।
ਹੂੰ। ਅੱਛਾ।
ਅੱਜ ਅਸਲ ਜਿੰਨੇ ਵੀ ਜਥੇਬੰਦਾਂ ਦੇ ਆਗੂ ਨੇ, ਜਥੇਬੰਦਾਂ ਨੇ ਸਾਰਿਆਂ ਨੇ ਗੁਰੂ ਘਰਾਂ 'ਚ ਜਾ ਕੇ ਮੋਰਚੇ ਦਾ ਵੀ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਸਾਰੇ ਆਪਣਾ ਆਪਣਾ ਗੁਰੂ ਨੂੰ ਧਿਆ ਕੇ ਗੁਰੂ ਦੇ ਘਰ 'ਚ ਮੱਥਾ ਟੇਕਣਾ, ਆਪਣੇ ਜਿਹੜੇ ਧਰਮ ਨੂੰ ਮੰਨਦੇ ਨੇ।
ਹੂੰ। ਹੂੰ। ਜੀ।
ਅੱਜ ਤੋਂ ਮੰਨ ਲਓ ਵੀ ਤਿਆਰੀ ਸ਼ੁਰੂ ਹੋ ਗਈ, ਸ਼ੁਰੂਆਤ ਹੋ ਗਈ ਚੱਲਣ ਦੀ।
ਸ਼ੁਰੂਆਤ ਹੋ ਗਈ। ਠੀਕ ਹੈ।
ਬਾਕੀ 13 ਵਾਲੀ ਗੱਲ ਮਤਲਬ ਗੱਲ ਆ ਵੀ 13 ਨੂੰ ਸਾਰੇ ਹਰ ਹਾਲਤ ਦੇ ਵਿੱਚ ਹੋ ਸਕਦਾ 12 ਰਾਤ ਨੂੰ ਇਕੱਠੇ ਹੋ ਜਾਈਏ, ਜਾਂ
ਜੇ ਮੀਟਿੰਗ ਹੋ ਗਈ ਕੇਂਦਰ ਨਾਲ ਰੁਕ ਵੀ ਸਕਦਾ?
ਨਹੀਂ ਨਹੀਂ, ਜੇ ਤਾਂ ਉਹ ਕੁਛ ਹਾਂ ਪੱਖੀ ਮਤਲਬ ਇਕੱਲੇ
ਮਤਲਬ 5 ਮੰਨ ਜਾਣ, 6 ਮੰਨ ਜਾਣ ਜਾਂ ਦਸੋਂ ਹੀ ਮਨਾ ਕੇ ਹਟਣਾ।
ਦੇਖੋ ਜਿਹੜੀ ਸੋਚ ਆ ਉਹ ਤਾਂ ਦੱਸਦੀ ਹੋਆ, ਇੱਕ ਦੋ ਮੌਕੇ ਦੀ ਘੱਟ ਵੱਧ ਹੋ ਜਾਂਦੀ, ਉਹ ਚਲੋ ਉਹੋ ਜਿਹੀ ਐਡਜਸਟਮੈਂਟ ਕਰੀ ਜਾਂਦੀ ਹੁੰਦੀ ਆ, ਉਹ ਕੋਈ ਐਡੀ ਗੱਲ ਨਹੀਂ ਹੈਗੀ।
ਠੀਕ ਹੈ। ਹੂੰ।
ਪਰ ਅੱਧੋ ਅੱਧ ਵੀ ਮਤਲਬ ਉਹ ਨਹੀਂ ਹੋਣਾ, ਕਿਉਂਕਿ ਜਿਹੜੀਆਂ ਵੱਡੀਆਂ ਮੰਗਾਂ ਉਹ ਜ਼ਰੂਰੀ ਨੇ।
ਦੇਖੋ 2024 ਆਉਣ ਵਾਲਾ, ਕੇਂਦਰ ਨੇ ਵੀ ਇਸ ਵਾਰ ਐਡੀ ਚੱਟੀ ਦਾ ਜੋੜ ਲਗਾਉਣਾ, ਕਿਉਂਕਿ ਮੋਦੀ ਜੀ ਕਹਿੰਦੇ ਆ ਵੀ ਤੀਜੀ ਟਰਮ ਵੀ ਮੈਂ ਦੇਖਣੀ ਹੈ, ਤੇ ਫਿਰ ਤਾਂ 24 ਕਰਕੇ ਇਹ ਤਾਂ ਵੱਡਾ ਨੁਕਸਾਨ ਹੋ ਜਾਊਗਾ, ਸ਼ਾਇਦ ਤੁਹਾਡੀ ਮੰਗਾਂ ਮੰਨ ਲੈਣ।
ਵਧੀਆ ਗੱਲ ਹੈ ਜੀ, ਜੇ ਸਾਡੀਆਂ ਮੰਗਾਂ ਮੰਨ ਲੈਂਦੇ ਨੇ ਵਧੀਆ ਗੱਲ ਹੈ, ਅਸੀਂ ਤਾਂ ਆਪ ਮੰਨਦੇ ਹਾਂ।
ਆ ਕਿਸਾਨ ਦਾ ਵੀ ਖਰਚਾ ਬਚੂਗਾ, ਨੁਕਸਾਨ ਬਚੂਗਾ, ਖੱਜਲ ਖੁਆਰੀ ਬਚੂਗੀ, ਹੈਨਾ?
ਹਾਂਜੀ ਹਾਂ, ਸਾਰਿਆਂ ਦੇ ਵਧੂ, ਸਰਕਾਰ ਦੀ ਬਚੂ। ਉਹਦੇ ਨਾਲੋਂ ਸਰਕਾਰ ਚੰਗੇ ਕੰਮਾਂ ਵੱਲ ਧਿਆਨ ਦੇਵੇ।
ਹੂੰ।
ਸਰਕਾਰ ਨੂੰ ਜੇ ਸਰਕਾਰ ਚੰਗੇ ਕੰਮ ਕਰੇ, ਸਰਕਾਰ ਨੂੰ ਕੀ ਲੋੜ ਆ ਮੰਨ ਕਿ ਵੋਟਾਂ 'ਚ ਖੜ੍ਹਨ ਦੇ, ਜਾਂ ਲੋਕ ਆਪੀ ਪਾ ਦੇਣ ਉਹਨਾਂ ਨੂੰ। ਇਹਦਾ ਮਤਲਬ ਆ ਵੀ ਬੀਜੇਪੀ ਸਰਕਾਰ ਤੋਂ ਲੋਕ ਦੁਖੀ ਨੇ, ਉਹ ਤਾਂ ਹੀ ਉਹ ਚੀਜ਼ਾਂ ਨਾ ਡਰ ਆ। ਜਿਵੇਂ ਜਿਹੜੀ ਖੇਤੀ ਆ, ਆਪਣਾ ਜਿਹੜਾ ਭਾਰਤ ਆ, ਉਹ ਖੇਤੀ 'ਤੇ ਨਿਰਭਰ ਆ। ਬਾਕੀ ਹਰ ਇੱਕ ਚੀਜ਼ ਦਾ ਆਪਾਂ ਗੱਲ ਜੇ ਕਿਸੇ ਦਾ ਬੁਰਸ਼ ਦਾ ਵੀ ਆ, ਉਹ ਵੀ ਅਗਲਾ ਪਤਾ ਕੰਪਨੀ ਰੇਟ ਤੈਅ ਕਰਦੇ ਆ। ਕਿਸੇ ਦਾ ਵੋਟਾਂ ਵਾਲਾ ਆ, ਵੋਟ ਵਾਲਿਆਂ ਨੇ ਵੀ, ਚੱਪਲ ਵਾਲਿਆਂ ਨੇ ਵੀ ਭਈ ਆ 25 ਦੀ ਆ, 50 ਦੀ ਆ, 60 ਦੀ ਆ। ਇੱਕ ਕਿਸਾਨ ਇਹੋ ਜਿਹਾ ਜਿਹੜੀ ਚੀਜ਼ ਦਾ ਮੁੱਲ ਮਤਲਬ ਸਰਕਾਰ ਤੈਅ ਕਰਦੀ ਆ।
ਛੋਟੀ ਜਿਹੀ ਗੱਲ ਆ, ਸਰਕਾਰ ਆ ਗੱਲ ਕਰੇ ਵੀ ਭਾਈ ਤੁਸੀਂ ਆਪਣਾ ਜਿਹੜੀ ਫਸਲਾਂ ਕਰਨਾ ਦਾ ਮੁੱਲ ਤੈਅ ਕਰ ਲਓ, ਵੱਡੀ ਗੱਲ ਨਹੀਂ।
ਐਮਐਸਪੀ ਫਾਈਨਲ ਕਰ ਦਿਓ।
ਹਾਂ, ਆਹੀ ਚੀਜ਼ ਆ, ਹੋਰ ਤਾਂ ਇਹਦੇ ਵਿੱਚ ਹੈ ਨਹੀਂ ਵੀ ਕਿੰਨੀ ਲਾਗਤ ਲੱਗਦੀ ਹੈ। ਜੇ ਸਾਨੂੰ ਵੀ ਕਹਿੰਦੇ, ਸਾਨੂੰ ਪਤਾ ਹੀ ਵੀ ਕਿੰਨੀ ਲਾਗਤ ਆ, ਕੀ ਕੁਛ ਆ, ਅਸੀਂ ਜਿਹੜੇ ਹਿਸਾਬ ਅਸੀਂ ਚੱਲ ਰਹੇ ਹਾਂ। ਪਰ ਕਿਤੇ ਨਾ ਕਿਤੇ ਸਰਕਾਰ ਇਹਨੂੰ ਕਰਨਾ ਨਹੀਂ ਚਾਹੁੰਦੀ। ਇਹਦੇ ਵਿੱਚ ਜੇ ਆਹ ਚੀਜ਼ਾਂ ਹੋ ਜਾਂਦੀਆਂ ਨੇ, ਜਿਹੜੇ 80% ਕਿਰਤੀ ਮਿਹਨਤੀ ਲੋਕ ਨੇ, ਉਹਨੂੰ ਦੇਖੋ ਉਹ ਸੁਖਾਲੀ ਰੋਟੀ ਖਾਣ ਲੱਗ ਜਾਣਗੇ, ਉਹਨਾਂ ਦੇ ਬੱਚੇ ਵਧੀਆ ਪੜ੍ਹ ਲਿਖ ਨੇ, ਸਾਰਾ ਕੁਝ ਹੋ ਜਾਊਗਾ।
ਜੀ,
ਫਿਰ ਇਹ ਜਿਹੜੇ 20% ਆ ਉਹ ਰਾਜ ਕਿੱਥੇ ਕਰਨਗੇ? ਸਰਕਾਰਾਂ ਇਹ ਕਰ ਸਕਦੀਆਂ ਨੇ, ਪਰ ਸਰਕਾਰ ਇਹਨੂੰ ਕਰਨਾ ਨਹੀਂ ਚਾਹੁੰਦੀ, ਕਿਉਂਕਿ ਜਿਹੜਾ ਖੇਤੀ ਜਦ ਤੱਕ ਖੇਤੀ ਦਾ ਮਤਲਬ ਸੁਖਾਲੀ ਨਹੀਂ ਕਰਦੇ ਜਾਂ ਖੇਤੀ ਦਾ ਜਿਹੜੇ ਉਹ ਨੇ ਇਹਨੂੰ ਕਿਸੇ ਉਹ 'ਚ ਨਹੀਂ ਲੈ ਕੇ ਆਉਂਦੇ, ਜਦ ਤੱਕ ਇਹ ਹੀਲੇ ਰਹਿਣੇ ਰਹਿਣੇ ਨੇ।
ਅਖੀਰਲਾ ਸਵਾਲ, 13 ਤਰੀਕ ਨੂੰ ਤੁਸੀਂ ਕੂਚ ਕਰਨਾ ਦਿੱਲੀ ਦੇ ਵੱਲ ਤੇ ਰਸਤੇ ਦੇ ਵਿੱਚ ਹਰਿਆਣਾ ਸਰਕਾਰ ਆ ਜੂਗੀ, ਸ਼ੰਭੂ ਬਾਰਡਰ ਤੁਹਾਡੇ ਲਈ ਵੱਡਾ ਇੱਕ ਚੁਣੌਤੀ ਬਣ ਜੂਗਾ, ਇਹਦੇ ਨਾਲ ਕਿਵੇਂ ਨਜਿੱਠੋਗੇ?
ਪਰ ਦੇਖੋ ਜੀ, ਪਹਿਲਾਂ ਵੀ ਵੱਡੀ ਚੁਣੌਤੀ ਸੀ, ਐਤਕੀ ਵੀ ਚੁਣੌਤੀ ਹੈਗੀ ਆ।
ਹੂੰ। ਅੱਛਾ।
ਐਤਕੀ ਲੋਕਾਂ ਨੇ ਤਨ ਮਨ ਧਨ ਗੈਲ ਇਹ ਅੰਦੋਲਨ ਨੂੰ ਲੜ ਰਹੇ ਨੇ, ਜਿਹੜੀ ਲੋਕਾਂ ਦੀ ਮੈਂ ਸੋਚ ਆ ਤਿਆਰੀ ਦੇਖ ਰਿਹਾ।
ਹੂੰ।
ਇਸ ਵਾਰ ਲੋਕਾਂ ਦੀ ਆਹ ਸੋਚ ਆ ਵੀ ਆਰ ਪਾਰ ਦੀ ਲੜਾਈ ਕਰਨੀ ਆ, ਚਾਹੇ ਸਰਕਾਰ ਗੋਲੀਆਂ ਵਰਾਵੇ, ਕੁਛ ਕਰੇ, ਵੀ ਸ਼ਾਂਤਮਈ ਤਰੀਕੇ ਨਾਲ ਅਸੀਂ ਬੈਠੇ ਆ, ਵੀ ਮਾਰ ਲਓ ਭਾਈ ਸਾਨੂੰ ਮਾਰਨਾ, ਵੀ ਜਾਵਾਂਗੇ ਜ਼ਰੂਰ।
ਅੱਛਾ। ਹੂੰ। ਹੂੰ।
ਲੋਕਾਂ ਦੀ ਇੱਥੇ ਤੱਕ ਮਨਸਾ, ਜਿੱਥੇ ਤੱਕ ਅਸੀਂ ਪਿੰਡਾਂ ਦਾ ਦੇਖ ਰਹੇ ਹਾਂ, ਲੋਕ ਯੂਥ 'ਚ, ਬਜ਼ੁਰਗਾਂ 'ਚ, ਨੌਜਵਾਨਾਂ 'ਚ ਇੰਨਾ ਉਤਸ਼ਾਹ ਆ।
ਹੂੰ।
ਕਿਸਾਨਾਂ ਵੱਲੋਂ ਕੋਈ ਪਹਿਲ ਕਦਮੀ ਨਹੀਂ ਕਰੀ ਜਾਊਗੀ, ਸ਼ਾਂਤਮਈ ਤਰੀਕੇ ਨਾਲ ਚੱਲਾਂਗੇ।
ਹੂੰ।
ਸਰਕਾਰ ਕੋਈ ਉਹ ਕਰਦੀ ਆ, ਦੇਖੋ ਉਹਦੇ ਵਿੱਚ ਵੀ ਜਿਹੜੀ ਸਰਕਾਰ ਦੇ ਵਿੱਚ ਨੁਮਾਇੰਦੇ ਨੇ ਉਹ ਵੀ ਸਾਡੇ ਭੈਣ ਭਾਈ ਨੇ, ਜੈ ਜਵਾਨ ਜੈ ਕਿਸਾਨ, ਬਾਹਰ ਤੋਂ ਕੋਈ ਹੈ ਨਹੀਂ, ਉਹਨਾਂ ਨੂੰ ਪਤਾ ਵੀ ਲੜਾਈ ਹੱਕ ਸੱਚ ਦੀ ਆ, ਵੀ ਕਿਉਂਕਿ ਹਰ ਇੱਕ ਵਰਗ ਉਹਨਾਂ ਤੋਂ ਦੁਖੀ ਆ।
ਬਿਲਕੁਲ। ਹੂੰ। ਹੂੰ।
ਜੇ ਆਪਾਂ ਫੌਜਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦੀਆਂ ਪੈਨਸ਼ਨਾਂ ਬੰਦ ਕਰਨ, 4-4 ਸਾਲੀ ਪੈਨਸ਼ਨਾਂ ਕਰ, ਦੇਖੋ ਦੁਖੀ ਹਰ ਇੱਕ ਵਰਗ ਆ, ਪਰ ਇੱਕ ਬੰਦਸ਼ ਬੰਨਿਆ ਵਾ, ਜਿਹੜਾ ਸਰਕਾਰ ਨੌਕਰ ਹੋਊਗਾ ਉਹਨੂੰ ਉਹ, ਪਰ ਦਿਲ 'ਚ ਤਾਂ ਉਹਦੇ ਦਰਦ ਹੈਗਾ ਨਾ ਕਿਤੇ ਨਾ ਕਿਤੇ।
ਹੂੰ। ਬਿਲਕੁਲ।
ਦੇਖੋ ਜਿਹੜੇ ਬੀਜੇਪੀ ਦੇ ਮੰਤਰੀ ਐਮਐਲਏ ਉਹ ਤਾਂ ਆਪ ਆ ਕੇ ਲੜਨ ਤੇ ਰਹੇ, ਉਹਨੂੰ ਤਾਂ ਆਰਡਰ ਦੇਣਾ, ਪਰ ਉਹ ਵੀ ਸਾਡੇ ਭੈਣ ਭਾਈਆਂ ਨੂੰ ਜਿਹੜੇ ਜਿਨ੍ਹਾਂ ਨੇ ਉਹ ਕਰਨਾ, ਐਡੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਸਾਰਾ ਰਲ ਮਿਲ ਕੇ ਸਾਰਾ ਕੁਝ ਹੋਇਆ ਜਾਣਾ।
ਹੂੰ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਗੁਰਧਿਆਨ ਜੀ, ਤੁਸੀਂ ਬਹੁਤ ਵੱਡੀ ਜਾਣਕਾਰੀ ਜਿਹੜੀ ਸਾਡੇ ਦਰਸ਼ਕਾਂ ਨਾਲ ਜਿਹੜੀ ਸਾਂਝੀ ਕੀਤੀ ਹੈ। ਸੋ ਦੋਸਤੋ, ਤੁਸੀਂ ਸੁਣਿਆ ਕਿ ਕਿਸਾਨ ਜਥੇਬੰਦੀਆਂ ਵੱਲੋਂ ਪੂਰੀ ਤਿਆਰੀ ਖਿੱਚ ਲਿੱਤੀ ਗਈ ਹੈ, ਚਾਹੇ ਇਹ ਅਲੱਗ ਜਥੇਬੰਦੀ ਹੈ, ਪਰ 13 ਤਰੀਕ ਨੂੰ ਜਿਹੜਾ ਮੋਰਚਾ ਲੱਗੇਗਾ ਹੀ ਲੱਗੇਗਾ। ਸੋ ਸ਼ੰਭੂ ਬਾਰਡਰ ਦੀ ਜੇਕਰ ਗੱਲ ਕਰ ਲਈਏ, ਉੱਥੇ ਵੱਡੀ ਤਿਆਰੀ ਕੀਤੀ ਗਈ ਹੈ। ਸੋ ਇੱਥੇ ਕਿਸਾਨਾਂ ਦਾ ਕਹਿਣਾ ਇਹ ਹੈ ਕਿ ਪਿਛਲੀ ਵਾਰ ਸਾਡੀ ਤਿਆਰੀ ਘੱਟ ਸੀ, ਸਰਕਾਰ ਦੀ ਵੱਧ ਸੀ। ਇਸ ਵਾਰ ਸਰਕਾਰ ਦੀ ਤਿਆਰੀ ਵੱਧ ਹੈ, ਪਰ ਸਾਡੀ ਵੀ ਤਿਆਰੀ ਪੂਰੀ ਵੱਧ ਹੈ। ਅਸੀਂ ਸ਼ਾਂਤਮਈ ਅੰਦੋਲਨ ਕਰਨਾ, ਸ਼ਾਂਤਮਈ ਤਰੀਕੇ ਨਾਲ ਜਾਣਾ, ਚਾਹੇ ਸਰਕਾਰ ਫਿਰ ਸਾਡੇ ਤੇ ਗੋਲੀਆਂ ਚਲਾ ਦੇਵੇ। ਪਰ ਉੱਥੇ ਹੀ ਕਿਸਾਨਾਂ ਨੇ ਇਹ ਵੀ ਕਿਹਾ ਵੀ ਅਸੀਂ ਆਪਣੇ ਦਿੱਲੀ ਵਾਲੇ ਮੋਰਚੇ ਤੇ ਪਹੁੰਚ ਕੇ ਰਹਾਂਗੇ। 12 ਤਰੀਕ ਨੂੰ ਉਹਨਾਂ ਦੀ ਮੀਟਿੰਗ ਜ਼ਰੂਰ ਹੈ। ਇਹ ਕਹਿੰਦੇ ਆ ਮੀਟਿੰਗ ਦੇ ਵਿੱਚ ਜੇਕਰ ਸਰਕਾਰ ਸਾਡੀਆਂ ਸਾਰੀਆਂ ਮੰਗਾਂ ਮੰਨ ਲੈਂਦੀ ਹੈ, ਫਿਰ ਸਾਨੂੰ ਵੀ ਕੋਈ ਸ਼ੌਂਕ ਨਹੀਂ ਕਿ ਅਸੀਂ ਇਸ ਤਰ੍ਹਾਂ ਖੱਜਲ ਖੁਆਰ ਹੋਈਏ ਤੇ ਲੋਕਾਂ ਦਾ ਸਮਾਂ ਖਰਾਬ ਕਰੀਏ। ਪਰ ਅੱਜ ਸਵਾਲ ਇਹ ਖੜਾ ਹੋ ਗਿਆ ਕਿ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਵਾਅਦੇ ਪੂਰੇ ਨਹੀਂ ਹੋਏ।
ਜਿਹੜੀਆਂ ਦਿੱਕਤਾਂ ਆਈਆਂ ਸਨ, ਜਿਹੜੇ ਸ਼ਹੀਦ ਹੋਏ ਸਨ, ਉਹਨਾਂ ਨੂੰ ਬਣਦਾ ਮੁਆਵਜ਼ਾ, ਨੌਕਰੀ ਜਾਂ ਜਿਹੜੀ ਵੀ ਕੰਡੀਸ਼ਨਾਂ ਪੂਰੀਆਂ ਹੋਈਆਂ ਸੀ, ਉਹ ਹਜੇ ਤੱਕ ਨਹੀਂ ਮਿਲੀਆਂ। ਜਿਹੜੇ ਕਿਸਾਨ ਇਹਨਾਂ ਦੇ ਨਾਲ ਤੁਰ ਰਹੇ ਆ, ਉਹਨਾਂ ਦਾ ਧੰਨਵਾਦ ਕਰਦੇ ਆ ਤੇ ਜਿਹੜੇ ਨਹੀਂ ਚੱਲਦੇ, ਉਹਨਾਂ ਨੂੰ ਇਹ ਕਹਿ ਰਹੇ ਆ ਕਿ ਇੱਕ ਵਾਰ ਸੋਚੋ ਤੇ ਕਿਸਾਨ ਦਾ ਹੱਥ ਮਜ਼ਬੂਤ ਕਰੋ। ਬਣੇ ਰਹੋ on air ਦੇ ਨਾਲ। ਮੈਂ ਅਨੁਰਾਗ ਸ਼ਰਮਾ, ਦਿਓ ਆਗਿਆ, ਧੰਨਵਾਦ।